ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਆਮ ਜਿਹੜੇ ਆਪਾਂ ਜ਼ਿਮੀਂਦਾਰ ਖੇਤੀ ਕਰਦੇ ਹਾਂ, ਨਾਲ ਨਾਲ ਆਪਾਂ ਸਹਾਇਕ ਧੰਦਾ ਮੰਨਦੇ ਹਾਂ ਡੇਅਰੀ ਨੂੰ, ਤੇ ਆਮ ਭਰਾਵਾਂ ਲਈ, ਖੇਤੀ ਪਾਲਕ ਭਰਾਵਾਂ ਲਈ ਵੀਡੀਓ ਆ ਵੀ ਤੁਸੀਂ ਕਿੱਦਾਂ ਗਾਵਾਂ ਤੋਂ ਜਿਹੜਾ ਮੁਨਾਫਾ ਉਹ ਕਮਾ ਸਕਦੇ ਹੋ। ਜਦੋਂ ਤੁਸੀਂ dairyfarm start ਕਰਦੇ ਹੋ, ਕਿਹੜੀ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਜਦੋਂ ਵੀ ਤੁਸੀਂ ਕੋਈ ਗਾਂ ਜਾਂ ਕੋਈ ਮੱਝ ਪਰਚੇਜ਼ ਕਰਦੇ ਹੋ। ਤਾਂ ਸਭ ਤੋਂ ਪਹਿਲਾਂ ਜੇ ਆਪਾਂ ਮੰਨ ਲਓ ਕਿ ਤੁਸੀਂ ਪਸ਼ੂ ਪਰਚੇਜ਼ ਕਰਦੇ ਹੋ, ਪਸ਼ੂ ਲੈਂਦੇ ਹੋ, ਭਾਵੇਂ ਗਾਂ ਗੀ ਭਾਵੇਂ ਮੱਝ ਹੈ, ਜ਼ਿਆਦੇ ਮਹਿੰਗੇ ਰੇਟ ਦਾ ਪਸ਼ੂ ਆਪਾਂ ਨੂੰ ਨਹੀਂ ਖਰੀਦਣਾ ਚਾਹੀਦਾ। ਜੇ ਗਾਂ ਤਾਂ ਜਿਵੇਂ HF ਤੁਸੀਂ ਲੈਣੀ ਆ ਤਾਂ ਜ਼ਿਆਦਾ ਪਿਓਰ HF ਤੁਹਾਨੂੰ ਨਹੀਂ ਖਰੀਦਣੀ ਚਾਹੀਦੀ, ਕਿਉਂਕਿ ਉਹ 'ਚ ਕਈ ਦੇਖ ਰੇਖ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਅੱਗੇ ਜਾ ਕੇ ਆਉਂਦੀਆਂ, ਪਸ਼ੂ ਰਿਪੀਟ ਹੋ ਜਾਂਦੇ ਨੇ, ਦੁਬਾਰਾ ਗੱਭਣ ਨਹੀਂ, ਦੁਬਾਰਾ ਸੂੰਦੀਆਂ ਨਹੀਂ ਹੈਗੀਆਂ, ਕਿਉਂਕਿ ਲੱਖ ਲੱਖ ਡੇਢ ਡੇਢ ਲੱਖ ਰੁਪਏ ਆਪਾਂ ਗਾਵਾਂ ਤੇ ਲਾ ਦਿੰਦੇ ਹਾਂ। ਜੇ ਤੁਸੀਂ ਪਹਿਲੀ ਵਾਰ ਗਾਂ ਖਰੀਦਣੀ ਆ ਤਾਂ 60-65 ਹਜ਼ਾਰ ਤੋਂ ਵੱਧ ਤੁਸੀਂ ਗਾਂ ਨਾ ਖਰੀਦੋ। ਤੇ ਜਿਹੜੀ 60-65 ਹਜ਼ਾਰ ਦੀ ਗਾਂ ਆਊਗੀ, ਥੋੜ੍ਹੀ ਜਿਹੀ ਕ੍ਰਾਸ 'ਚ ਆਊਗੀ, ਜ਼ਿਆਦਾ ਵੀ ਕ੍ਰਾਸ 'ਚ ਨਹੀਂ ਆਉਣੀ, 60-70% ਉਹ HF ਹੋਊਗੀ ਤੇ ਦੁੱਧ ਵੀ ਉਹ 15-18 ਲੀਟਰ ਦੇਊਗੀ ਤੁਹਾਨੂੰ 60-65 ਹਜ਼ਾਰ ਦੀ। ਜੇ ਤੁਸੀਂ ਗਾਂ ਹੀ ਲੱਖ ਡੇਢ ਲੱਖ ਦੀ ਲੈ ਲਈ, ਦੁੱਧ ਭਾਵੇਂ ਉਹ 30 ਲੀਟਰ ਦੇ ਦੇ, ਪਰ ਤੁਹਾਨੂੰ ਉਸ ਚੀਜ਼ ਦਾ ਓਨਾ ਐਕਸਪੀਰੀਅੰਸ ਨਹੀਂ ਹੁੰਦਾ। ਜਦੋਂ ਨੌਲੇਜ ਨਹੀਂ, ਪ੍ਰੈਕਟੀਕਲ ਨੌਲੇਜ ਨਹੀਂ ਹੁੰਦੀ, ਫਿਰ ਆਪਾਂ ਕੀ ਕਹਿੰਦੇ, ਆਪਾਂ ਉਹ ਚੀਜ਼ਾਂ ਘਾਟਾ ਖਾਂਦੇ ਹਾਂ ਤੇ ਉਹਦੇ ਕਰਕੇ ਨੁਕਸਾਨ ਹੁੰਦਾ ਆਪਣਾ। ਤੇ ਹੋਰ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ। ਤਾਂ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਪਿੱਛੇ ਜਿੰਨੇ ਵੀ ਐਨੀਮਲ ਨੇ, ਇਹ ਸਾਰੇ ਐਨੀਮਲ ਆਪਾਂ ਤਾਂ ਮਤਲਬ ਕੀ ਸੀਗਾ, ਆਏ ਸਾਲ ਪਸ਼ੂ ਵੇਚਦੇ ਸੀ। ਜਿੱਦਾਂ ਆਪਾਂ ਇੱਕ ਸਾਲ ਦੇ ਵਿੱਚ 7-8 ਵੱਛੀਆਂ ਗਾਵਾਂ ਤਿਆਰ ਕਰ ਲੈਂਦੇ ਸੀ, ਕੋਈ ਫੜ ਲੈਂਦੇ ਸੀ, ਕੋਈ ਰਿਪੀਟ ਗਾਂ ਸੀ ਜਿਹੜੀ 1000 2000 'ਚ ਆਪਾਂ ਨੂੰ ਵੱਛੀ ਮਿਲ ਜਾਂਦੀ, ਕੋਈ ਰਿਪੀਟ ਗਾਂ ਮਿਲ ਜਾਂਦੀ ਸੀਗੀ। ਆਪਾਂ ਉਹ ਉਹਨਾਂ ਨੂੰ ਆਏ ਸਾਲ ਦੇ ਵਿੱਚ ਵਿੱਚ ਵੀ ਸਵਾ ਕੇ ਵੇਚ ਦਿੰਦੇ ਸੀ। ਤਾਂ ਪਿਛਲੇ 2 ਸਾਲਾਂ ਤੋਂ ਮੇਰਾ ਹੋਇਆ ਸੀਗਾ, ਮੈਂ ਕਿਹਾ ਵੀ ਆਪਾਂ ਦੁੱਧ ਤੇ ਪਸ਼ੂ ਲਾਵਾਂਗੇ। ਤਾਂ ਉਸ ਤੋਂ ਪਹਿਲਾਂ ਹੀ ਪਲੈਨਿੰਗ ਕਰੀ ਸੀਗੀ ਵੀ ਆਪਾਂ ਪਸ਼ੂ ਕਿਵੇਂ ਖਰੀਦਣੇ ਜਾਂ ਕਿਵੇਂ ਲਾਉਣੇ ਨੇ। ਤਾਂ ਦੋ ਤਿੰਨ ਕੁ ਵੱਛੀਆਂ ਆਪਣੀਆਂ ਆਪਦੀਆਂ ਸੂ ਪਈਆਂ ਸੀ, ਜਿਹੜੀਆਂ ਆਪਾਂ ਫੜੀਆਂ ਸੀ ਜਾਂ ਕੋਈ ਰਿਪੀਟ ਲੈਤੀਆਂ ਸੀ। ਇਹ ਜਿੰਨੇ ਪਸ਼ੂ ਖੜੇ ਨੇ, ਇਹ ਸਾਰੇ ਜਾਂ ਤਾਂ ਰਿਪੀਟ ਨੇ ਲੈਤੇ ਸੀ ਜਾਂ ਇਹ ਫੜੇ ਸੀ ਬਾਹਰੋਂ, ਅਵਾਰਾ ਗਰਦੀਆਂ ਫੜ ਕੇ ਲਿਆਂਦੀਆਂ ਸੀ। ਤਾਂ ਆਪਣੇ ਕੋਲੇ ਆ ਕੇ ਇਹ ਸਾਰੀਆਂ ਵਹਿੜਾਂ ਸੂ ਪਈਆਂ ਸੀਗੀਆਂ। ਹੁਣ ਜਦੋਂ ਉਹ ਪਸ਼ੂ ਆਪਾਂ ਦਿਖਾਉਣੇ ਆ ਵੀ ਕਿਹੜੇ ਕਿਹੜੇ ਪਸ਼ੂ ਆਪਾਂ ਕਿਵੇਂ ਕਿਵੇਂ ਲੈਤੇ ਸੀ, ਤੇ ਟ੍ਰੀਟਮੈਂਟ ਤਾਂ ਆਪਾਂ ਸਾਰਾ ਦੱਸ ਹੀ ਚੁੱਕੇ ਆ। ਉਸ ਤੋਂ ਬਾਅਦ ਜਿਹੜੀ ਬਰੀਡ ਆ ਨਾ, ਬਰੀਡ ਤੇ ਜੇ ਕਿਸੇ ਕੋਈ ਭਰਾ ਕੰਮ ਕਰਨਾ ਚਾਹੁੰਦਾ ਤਾਂ ਬਰੀਡ ਤੇ ਕਦੇ ਪੈਸਾ ਨਾ ਲਾਓ। ਹੁਣ ਮੰਨ ਲਓ ਜੇ ਤੁਸੀਂ ਬਰੀਡ ਤੇ ਪੈਸਾ ਲਾਉਣੇ ਹੋ, ਕਿਉਂਕਿ ਬਰੀਡ ਤੁਹਾਡੇ ਆਮ ਆਪਣੇ ਘਰੇ ਬਰੀਡ ਜਿੰਨੀ ਮਰਜ਼ੀ ਤਕੜੀ ਤਿਆਰ ਕਰ ਲਓ, ਉਹ ਹੋ ਜਾਣੀ ਆ। ਸਿਰਫ ਤੁਹਾਡੀ ਸੀਮਨ ਦੀ ਖੇਡ ਆ। ਤੁਸੀਂ ਸੀਮਨ ਚੰਗੀ ਸਿਲੈਕਸ਼ਨ ਕਰਦੇ ਹੋ ਬੁੱਲ ਦੀ, ਤਾਂ ਤੁਹਾਡੀ ਸੀਮਨ ਅੱਗੇ ਜਾ ਕੇ ਬਰੀਡ ਜਿਹੜੀ ਉਹ ਤਿਆਰ ਹੋ ਜੂਗੀ। ਹੁਣ ਵਿੱਚ ਕੀ ਹੁੰਦਾਗਾ ਵੀ 4 ਸਾਲ ਪਹਿਲਾਂ, 5 ਸਾਲ ਪਹਿਲਾਂ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਗਾਂ ਕੀ ਹੈ, ਕਿੰਨੇ ਮਹੀਨੇ ਬਾਅਦ ਸੂੰਦੀ ਆ, ਮੱਝ ਕੀ ਹੈ। 5 ਸਾਲਾਂ ਦੇ ਵਿੱਚ ਪੈਸਾ ਲਾ ਕੇ ਬਰੀਡਰ, ਅਸਲ ਦੇ ਵਿੱਚ ਬੰਦਾ ਸਾਰੀ ਉਮਰ ਬਰੀਡਰ ਨਹੀਂ ਬਣਦਾ। ਜੇ ਕੋਈ ਮੈਂ ਕਹਾਂ ਵੀ ਮੈਂ ਬਰੀਡਰ ਆ, ਨਹੀਂ, ਕਿਉਂਕਿ ਬਰੀਡਿੰਗ ਕਰਦੇ ਨੌਲੇਜ ਆਉਂਦੇ ਆਉਂਦੇ ਬੰਦੇ ਦੀਆਂ ਉਮਰਾਂ ਲੰਘ ਜਾਂਦੀਆਂ ਨੇ, ਫਿਰ ਕਿਤੇ ਜਾ ਕੇ ਬੰਦਾ ਕਾਮਯਾਬ ਹੁੰਦਾ। ਕਿਉਂਕਿ ਮੰਨ ਲਓ ਜੇ ਤੁਸੀਂ ਕਿਸੇ ਤੋਂ ਮੱਝ ਲੈਂਦੇ ਹੋ ਜਾਂ ਗਾਂ ਲੈਂਦੇ ਹੋ, ਹੁਣ ਵਿੱਚ ਬੰਦੇ ਕਹਿੰਦਾ ਵੀ ਸਾਡੀ ਮੱਝ ਆ, ਹੁਣ 3 ਲੱਖ ਦੀ ਤੁਸੀਂ ਮੱਝ ਲੈ ਲਈ, 2.5 ਲੱਖ ਦੀ ਤੁਸੀਂ, 2 ਲੱਖ ਦੀ ਤੁਸੀਂ ਗਾਂ ਲੈ ਲਈ। ਹੁਣ ਉਹ ਜਿਹੜੀ ਬਰੀਡ ਤਿਆਰ ਕੀਤੀ ਆ, ਉਹ ਤੁਹਾਨੂੰ ਅਗਲੇ ਨੇ ਕਰਕੇ ਦਿੱਤੀ ਆ, ਤੁਹਾਡਾ ਉਸ ਬਰੀਡ ਦੇ ਵਿੱਚ ਕੋਈ ਯੋਗਦਾਨ ਨਹੀਂ। ਤੁਸੀਂ ਕੱਲ੍ਹ ਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਬਰੀਡ ਮੇਰੇ ਘਰ ਦੀ ਆ, ਕਿਉਂਕਿ ਤੁਸੀਂ ਚੀਜ਼ ਮੁੱਲ ਲੈਤੀ ਆ ਉਹ 2.5-3 ਲੱਖ। ਜਿਹੜੇ ਬੰਦੇ ਕੋਲ ਤਾਂ ਹੁਣ ਪੈਸਾ ਨੇ, ਉਹ ਤਾਂ ਪੈਸੇ ਲਾ ਦੂ। ਹੁਣ ਜਿਹੜੇ ਬੰਦੇ ਨੇ ਦੁੱਧ ਨਾਲ ਆਪਦੀ ਕਬੀਲਦਾਰੀ ਚਲਾਉਣੀ ਆ, ਆਪਦਾ ਘਰ ਚਲਾਉਣਾ, ਉਹ 2.5-2.5, 3-3 ਲੱਖ ਮੱਝਾਂ ਤੇ ਕਿਵੇਂ ਲਾ ਦੂ? ਉਹਨੂੰ ਮੁਨਾਫਾ ਵੀ ਚਾਹੀਦਾ, ਉਹਨੂੰ ਉਹ ਚੀਜ਼ਾਂ ਸਾਰੀਆਂ ਚਾਹੀਦੀਆਂ ਨੇ।
ਤਾਂ ਆਪਾਂ ਉਹਦੇ ਰਿਲੇਟਡ ਗੱਲ ਕਰਦੇ ਹਾਂ ਵੀ ਆਪਾਂ ਅਵਾਰਾ ਜਿਹੜੀਆਂ ਗਾਵਾਂ ਫੜੀਆਂ ਨੇ, ਆਪਾਂ ਕਦੇ ਆਪਣੇ ਜਿਹੜੇ ਮੱਝ ਵੀ ਆ ਨਾ, ਮੱਝ ਵੀ ਆਪਣੇ 10-12 ਲੀਟਰ ਤੋਂ ਘੱਟ ਕਦੇ ਮੱਝ ਆਪਣੇ ਘਰੇ ਨਹੀਂ ਹੈਗੀ। ਜੇ 20-25 ਸਾਲ, 30 ਸਾਲ ਪਹਿਲਾਂ ਦੀ ਵੀ ਮੈਂ ਗੱਲ ਕਰਾਂ, 10-12 ਲੀਟਰ ਤੋਂ ਉੱਤੇ ਦੀ ਮੱਝਾਂ ਹਮੇਸ਼ਾ ਆਪਣੇ ਰਹੀਆਂ ਨੇ, ਕਿਉਂਕਿ ਆਪਾਂ ਸੀਮਨ ਚੰਗਾ ਲਵਾਉਂਦੇ ਸੀ। ਜੇ ਕੋਈ ਡਾਇਰੈਕਟ ਕ੍ਰਾਸ ਕਰਾਉਂਦੇ ਸੀ ਪਹਿਲਾਂ 15-20 ਸਾਲ ਪਹਿਲਾਂ, ਉਹ ਵੀ ਚੰਗੇ ਬੁੱਲਸ ਤੋਂ ਆਪਾਂ ਕ੍ਰਾਸ ਕਰਾਉਂਦੇ ਸੀ। ਤਾਂ ਗਾਵਾਂ ਦੇ ਵਿੱਚ ਹੁਣ ਆਪਾਂ ਕਦੇ 1 ਰੁਪਿਆ ਨਹੀਂ ਲਾਇਆ ਬਰੀਡ ਤੇ, ਪਰ ਆਉਂਦੇ 2-4 ਸਾਲਾਂ ਦੇ ਵਿੱਚ ਆਪਣੇ ਆਪ ਦੀਆਂ ਵੱਛੀਆਂ ਸੂ ਪੈਣੀਆਂ ਨੇ। ਇਦੋਂ ਪਹਿਲਾਂ ਆਪਾਂ ਚੰਗੇ ਚੰਗੇ ਸੀਮਨ ਭਰਾਉਂਦੇ ਸੀ, ਪਰ ਆਪਾਂ ਗਾਵਾਂ ਸਵਾ ਕੇ ਵੇਚ ਦਿੰਦੇ ਸੀ। ਚੰਗੇ ਚੰਗੇ ਵੱਛੀਆਂ ਮਗਰ ਆ ਜਾਂਦੀਆਂ ਸੀ, ਉਹ ਵੀ ਆਪਾਂ ਦੇ ਦਿੰਦੇ ਸੀ, ਕਿਉਂਕਿ ਸੀਮਨ ਭਾਵੇਂ ਆਪਾਂ ਪਸ਼ੂ ਵੇਚਣਾ, ਸੀਮਨ ਕਦੇ ਆਪਾਂ ਮਾੜਾ ਨਹੀਂ ਭਰਾਉਂਦੇ, ਕਿਉਂਕਿ ਮੰਨ ਲਓ ਕੋਈ ਆਪਾਂ ਤੋਂ ਗਾਂ ਲੈ ਕੇ ਜਾਂਦਾ, ਮਗਰ ਵੱਛੀ ਆ ਗਈ, ਉਸ ਬੰਦੇ ਅਗਲੇ ਦਾ ਬੰਦਾ ਦਾ ਭਲਾ ਹੋ ਜਾਂਦਾ, ਚਲੋ ਚੰਗਾ ਉਹਦੇ ਕੋਲੇ ਬੱਚਾ ਪੈਦਾ ਹੋ ਜਾਂਦਾ। ਤਾਂ ਆਪਾਂ ਗੱਲ ਕਰਾਂਗੇ, ਜੇ ਮੈਂ ਗਾਈਆਂ ਦੀ ਗੱਲ ਕਰਦਾ, ਆਹ ਗਾਂ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਇਹ ਗਾਂ 60-70% HF ਹੈ, ਕਿਉਂਕਿ ਇਹਦੀ ਬੋਨ ਸਟਰਕਚਰ ਆ ਜਿਹੜੀ ਤੁਸੀਂ ਦੇਖਦੇ ਹੋ, ਬੋਨ ਸਟਰਕਚਰ ਇਹਦੀ ਕੀ ਹੈਗੀ, ਢਾਲਵੀਂ ਬੋਨ ਸਟਰਕਚਰ ਹੈ, ਹੈ ਡੱਬੇ ਰੰਗ ਚ ਇਹ। ਦੁੱਧ ਹੈਗਾ 27-28 ਲੀਟਰ ਦੁੱਧ ਤੇ ਚੱਲੀ ਹੈ ਇਸ ਵਾਰ ਇਹ, ਜ਼ਿਆਦਾ ਖੁਰਾਕ ਨਹੀਂ, 24-25 ਲੀਟਰ ਹੁਣ ਵੀ ਦੇ ਰਹੀ ਹੈ। ਤੁਸੀਂ ਲੇਵਾ ਦੇਖੋ, ਲੇਵਾ ਵੀ ਥੋੜਾ ਟਾਈਟ ਨਹੀਂ ਹੈਗਾ ਇਹਦਾ ਅਡਰ, ਕਿਉਂਕਿ ਇਹ ਗਾਂ ਕ੍ਰਾਸ 'ਚ ਹੈ। ਕ੍ਰਾਸ ਦੇ ਬਾਵਜੂਦ ਇਹ ਗਾਂ ਨੂੰ ਬਹੁਤ ਜ਼ਿਆਦਾ ਮੂੰਹ ਖੁਰ ਆ ਗਈ ਸੀ, ਤਾਂ ਕਰਕੇ ਜ਼ਿਆਦਾ ਲਿੱਸੀ ਸੀਗੀ। ਤੇ ਉਸ ਤੋਂ ਬਾਅਦ ਗਾਂ ਹੁਣ ਠੀਕ ਆ ਪ੍ਰੋਪਰ। ਇਹ ਲੇਵਾ ਬਈ ਤੁਸੀਂ ਥਣ ਥੁਣ ਚੰਗਾ, ਲੇਵਾ ਇੱਕ ਤਾਂ ਟਾਈਟ ਨਹੀਂ ਆ, ਦੂਜੇ ਨੰਬਰ ਤੇ ਥੋੜਾ ਹੱਡ ਢਲਵਾਂ ਹੱਡ ਆ, ਚੌਰਸ ਹੱਡ ਨਹੀਂ ਆ, ਤੇ ਰੰਗ ਸਾਰਾ ਡੱਬਾ, ਸਾਰੀ HF ਉਦਾਂ, ਕੱਦ ਵਿੱਡ ਬਹੁਤ ਜ਼ਿਆਦੇ ਆ। ਤਾਂ ਜਦੋਂ ਆਪਾਂ ਪਹਿਲੀ ਵਾਰੀ ਸੀਮਨ ਲਾਇਆ ਆਪਣੇ ਕੋਲ, ਇਹ ਰਿਪੀਟ ਲੈ ਕੇ ਆਂਦੀ ਸੀ, ਆਪਾਂ 1500 ਦੀ ਲੈ ਕੇ ਆਂਦੀ ਸੀ। ਜਦੋਂ ਆਪਾਂ ਇਹਦੇ ਸੀਮਨ ਲਾਇਆ, ਆਪਾਂ ਲਾਇਆ ਸੀ ਡੈਨਮਾਰਕ ਦਾ 4018 ਆਉਂਦਾ, ਉਹ ਸੈਗ ਦੇ ਬੁੱਲ ਨੇ ਤੇ HF ਸੀਗਾ। ਤਾਂ ਤੁਸੀਂ ਦੇਖੋ ਵੀ ਆਹ ਵੱਛੀ ਤੇ ਬਰਾਬਰ ਖੜੀ ਆ। ਹੁਣ ਵੱਛੀ ਤੇ ਮਾਂ ਦੀ ਹਾਈਟ ਦੇਖੋ, ਆਹ ਗਾਂ ਤਾਂ ਹੋਊ 4-5 ਸਾਲ ਦੀ ਇਸ ਟਾਈਮ, ਕਿਉਂਕਿ ਦੋ ਸੂਏ ਸੂ ਪਈ ਆਪਣੇ ਕੋਲ, ਇਹ 4-4.5 ਸਾਲ ਦੀ ਹੈਗੀ ਆ। ਜਿਹੜੀ ਵੱਛੀ ਹੈ ਇਹ 14-15, 14 ਕੁ ਮਹੀਨੇ ਦੀ ਵੱਛੀ ਹੈ ਇਹ, 13-14 ਮਹੀਨੇ ਦੀ। ਤੇ ਤੁਸੀਂ ਵੱਛੀ ਤੇ ਮਾਂ ਦੀ ਹਾਈਟ ਦੇਖੋ, ਬਿਲਕੁਲ ਬਰਾਬਰ ਹੈ। ਹੁਣ ਇਹਦੇ ਨਾਲ ਕੀ ਫਾਇਦਾ ਕੀ ਹੋਇਆ? ਫਾਇਦਾ ਇਹ ਹੋਇਆ ਵੀ ਆਪਾਂ ਨਾਰਮਲ ਗਾਂ ਤੇ ਸੀਮਨ ਚੰਗਾ ਲਾਇਆ ਸੀ। ਹੁਣ ਜਿਹੜੀ ਇਹ ਵੱਛੀ ਆਈ ਹੈ, ਇਹ ਵੱਛੀ ਬਹੁਤ ਹੀ ਜ਼ਿਆਦਾ ਖੜਮੇ ਹੱਡ ਦੀ ਆਈ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਇਹਦੀ ਗਰੋਥ ਸਾਰਾ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਕਿੱਦਾਂ ਆਈ ਆ। ਇੰਨਾ ਕੁ ਉਸ ਚੀਜ਼ ਦਾ ਫਾਇਦਾ ਆਪਾਂ ਨੂੰ। ਆਹ ਦੇਖੋ, ਤੁਸੀਂ ਵੱਛੀ ਦੇਖ ਸਕਦੇ ਹੋ, ਕਿੱਡੇ ਖੜਮੇ ਹੱਡ ਦੀ ਵੱਛੀ ਆ ਇਹ, ਤੇ ਬਹੁਤ ਜ਼ਿਆਦਾ ਮਤਲਬ ਚੰਗੀ ਗਰੋਥ ਹੈ ਵੱਛੀ ਦੀ। ਉਹਦੇ ਨਾਲ ਕੀ ਹੋਇਆ ਵੀ ਆਪਣੀ ਬਰੀਡ ਆ ਜਿਹੜੀ ਉਹ ਸੁਧਰ ਗਈ। ਬਾਕੀ ਥੱਲੇ ਝੋਲੀ ਝੋਲੀ ਬਹੁਤ ਜ਼ਿਆਦਾ ਚੰਗੀ ਆ ਵੱਛੀ ਦੇ। ਤੇ 14 ਮਹੀਨਿਆਂ ਦੀ ਵੱਛੀ ਇਹ, ਮਤਲਬ ਇਹਨੂੰ ਖੁਰਾਕ ਵੀ ਬਹੁਤ, ਖੁਰਾਕ ਦੀ ਵੀਡੀਓ ਆਪਾਂ ਅਲੱਗ ਬਣਾਵਾਂਗੇ। ਤਾਂ ਇਹ ਵੱਛੀ ਇਸ ਟਾਈਮ ਆਪਾਂ ਤੁਸੀਂ ਝੋਲੀ ਦੇਖੋ ਮਗਰੋਂ, ਬਹੁਤ ਜ਼ਿਆਦਾ ਚੰਗੀ ਝੋਲੀ ਕੱਢ ਰਹੀ ਹੈ। ABS Bravo ਇੱਕ ਬੁੱਲ ਹੈ, ਉਹਦਾ ਆਪਾਂ ਸੈਕਸਡ ਸੀਮਨ ਵੱਛੀ ਤੇ ਲਵਾਤਾ। ਕਹਿਣ ਦਾ ਮਤਲਬ ਆਹ ਨਾਰਮਲ ਗਾਂ ਚ ਉਹ ਵੱਛੀ ਆਈ ਮੇਰੇ ਕੋਲ ਪਹਿਲੇ ਸਾਲ। ਉਸ ਤੋਂ ਬਾਅਦ ਮੈਂ ਜਿਹੜੀ ਹੁਣ ਇਹਦੇ ਸੈਕਸਡ ਸੀਮਨ ਤੋਂ ਗੱਭਣ ਹੈ, ਇਹ ਚੈੱਕ ਪਾਸ ਹੋ ਜੂਗੀ, ਆਪਾਂ ਨੂੰ ਪਤਾ ਲੱਗਾ ਗੱਭਣ ਰਹਿ ਗਈ ਇਹ। ਹੁਣ ਜਿਹੜੀ ਇਹ ਵੱਛੀ ਦੇਊਗੀ, ਉਹ ਵੱਛੀ ਸੋਚੋ ਵੀ ਕਿੰਨੀ ਜ਼ਿਆਦਾ ਚੰਗੀ ਨਸਲ ਦੀ ਆਊਗੀ।
ਇੱਥੋਂ ਤੁਸੀਂ ਉਹ ਚੀਜ਼ ਤੋਂ ਤੁਸੀਂ ਬਰੀਡ ਤਿਆਰ ਕਰ ਸਕਦੇ ਹੋ। ਪਰ ਜੇ ਤੁਹਾਡਾ ਨਵਾਂ ਕੰਮ ਆ ਤਾਂ ਤੁਸੀਂ ਜ਼ਿਆਦਾ ਪਿਓਰਟੀ ਵੱਲ ਨਾ ਜਾਓ। ਹੁਣ ਗੜਵਾਸੂ ਦੇ HF ਦੇ ਬੁੱਲ ਨੇ, ਗੜਵਾਸੂ ਗੁਰੂ ਅੰਗਦ ਦੇਵ ਯੂਨੀਵਰਸਿਟੀ ਲੁਧਿਆਣਾ ਦੇ, ਉਹ ਦੋਗਲੇ ਸਾਹਣ ਕਿਉਂ ਰੱਖਦੇ ਨੇ? ਹੁਣ ਜਿਹੜੇ ਤਾਂ ਵੱਡੇ dairyfarm ਵਾਲੇ ਨੇ, ਪ੍ਰਾਈਵੇਟ ਵੱਡੇ, ਜਿਹੜੇ ਵੱਡੇ ਲੈਵਲ ਤੇ ਕੰਮ ਆ, ਉਹਨਾਂ ਨੂੰ ਤਾਂ ਕਿਉਂਕਿ ਉਹ ਕਈ ਸੰਸਥਾਵਾਂ ਨਾਲ ਜੁੜੇ ਹੁੰਦੇ ਨੇ, ਉਹ ਸਾਰੀ ਸੰਸਥਾਵਾਂ ਉਹਨਾਂ ਨੂੰ ਗਾਈਡ ਕਰਦੀਆਂ। ਆਪਾਂ ਗੱਲ ਕਰ ਰਹੇ ਹਾਂ ਛੋਟੇ ਕਿਸਾਨ ਭਰਾ ਨੇ ਜਿਹੜੇ, ਉਹਨਾਂ ਕੋਲੇ ਮੈਨੇਜਮੈਂਟ ਪ੍ਰੋਪਰ ਹੋ ਜਾਂਦੀ ਆ, ਪਿਓਰ ਤੋਂ ਪਿਓਰ ਬਰੀਡਰ ਵੀ ਰੱਖ ਸਕਦੇ ਨੇ। ਆਪਾਂ ਕੀ ਹੁੰਦਾ, ਕਈ ਵਾਰੀ ਆਪਾਂ ਤੋਂ ਹੀਟ ਸਟ੍ਰੈਸ ਹੀ ਨਹੀਂ ਖਤਮ ਹੁੰਦਾ, ਉਨੀ ਫੀਡ ਹੀ ਨਹੀਂ ਪੈਂਦੀ, ਉਹ ਤਾਂ ਗੱਟਿਆਂ ਦੇ ਗੱਟੇ ਫੀਡ ਪਾਉਂਦੇ ਨੇ ਕਿਉਂਕਿ ਉਹਨਾਂ ਨੂੰ ਪ੍ਰੋਫਿਟ ਬਹੁਤ ਜ਼ਿਆਦਾ ਆ। ਜੇ ਤੁਸੀਂ ਆਮ ਆਮ ਘਰਾਂ ਦੇ ਵਿੱਚ ਬਰੀਡ ਪੈਦਾ ਕਰਨੀ ਆ ਤਾਂ ਜ਼ਿਆਦਾ ਪਿਓਰਟੀ ਵੱਲ ਨਾ ਲੈ ਕੇ ਜਾਇਓ। ਆਪਾਂ ਇੱਕ ਦੋ ਪਸ਼ੂ ਨੇ ਜਿਹੜੇ, ਉਹਨਾਂ ਨੂੰ ਪਿਓਰਟੀ ਵੱਲ ਤਾਂ ਲੈ ਕੇ ਜਾਵਾਂਗੇ, ਆਪਾਂ ਦਿਖਾਉਣੀ ਹੈ ਵੀ ਜੇ ਤੁਹਾਡੇ ਕੋਲ ਰਹਿਣ ਆਪਣਾ ਕੀ, ਆਪਣਾ ਜਿਹੜਾ ਫਾਰਮ ਹੈ, ਆਸੇ-ਪਾਸੇ ਆਪਣੇ ਖੇਤ ਨੇ, ਦਰਖਤ ਲੱਗੇ ਨੇ, ਉੱਪਰ ਛੱਤ ਆ ਜਿਹੜੀ ਉਹ ਕਾਨੇ ਵਾਲੀ ਛੱਤ ਆ ਕਿਉਂਕਿ ਉਹ ਠੰਡੀ ਰਹਿੰਦੀ ਆ। ਬਾਕੀ ਕੋਲੇ ਆਪਣਾ ਸਾਰਾ ਚਾਰ ਪੱਠਿਆਂ ਸਾਰਾ ਕੁਝ ਕੋਲੇ ਹੁੰਦਾ। ਆਪਾਂ ਮੈਨੇਜਮੈਂਟ ਉਹਨਾਂ ਦੀ ਕਰ ਲੈਂਦੇ ਆ। ਜੇ ਤੁਸੀਂ ਮੈਨੇਜਮੈਂਟ ਕਰ ਸਕਦੇ ਹੋ ਪ੍ਰੋਪਰ ਗਰਮੀ ਤੋਂ, ਫੀਡ ਤੋਂ, ਫਿਰ ਤੁਸੀਂ ਜ਼ਿਆਦਾ ਪਿਓਰਟੀ ਗਾਂ ਨੂੰ ਲੈ ਜਾਓ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਵੀ ਆਪਾਂ ਨੂੰ ਸੰਭਾਲ ਘੱਟ ਹੋਊਗੀ, ਗਾਂ ਆਪਣੀ ਰਿਪੀਟ ਨਾ ਹੋਣ, ਗਰਮੀ ਨਾ ਬੰਨਣ ਤੇ ਬਿਮਾਰੀਆਂ ਨੂੰ ਜ਼ਿਆਦਾ ਸੰਵੇਦਨਸ਼ੀਲ ਨਾ ਹੋਣ, ਫਿਰ ਤੁਸੀਂ 80-85% ਤੇ HF ਲੈ ਜਾਓ, ਉਸ ਤੋਂ ਬਾਅਦ ਕ੍ਰਾਸ ਨਾ ਕਰੋ। ਉਸ ਤੋਂ ਬਾਅਦ ਜਿਹੜੇ ਨਾਰਮਲ ਦੋਗਲੇ ਬੁੱਲ ਨੇ ਤੁਸੀਂ ਉਹ ਵਰਤ ਸਕਦੇ ਹੋ। ਤੁਸੀਂ ਇਹ ਬਰੀਡ ਦੇ ਵਿੱਚੋਂ ਵੱਛੀ ਆਈ ਦੇਖੋ। ਦੂਜੇ ਨੰਬਰ ਤੇ ਤੁਸੀਂ ਆਹ ਗਾਂ ਜਿਹੜੀ ਦੇਖ ਸਕਦੇ ਹੋ, ਇਹ ਗਾਂ ਵੀ ਆਪਾਂ ਫੜ ਕੇ ਲਿਆਂਦੀ ਆ ਲੁਧਿਆਣੇ, ਇੱਕ ਤਾਜਪੁਰ ਰੋਡ ਹੈ, ਉੱਥੇ ਗਾਂ ਇਹ ਸੁੰਨੀ ਫਿਰਦੀ ਸੀ। ਹੁਣ ਵੀ ਤੁਸੀਂ ਗਾਂ ਦਾ ਲੇਵਾ ਦੇਖੋ ਵੀ ਕਿੰਨਾ ਜ਼ਿਆਦਾ ਟਾਈਟ ਲੇਵੇ ਦੀ ਆ। ਇਹਦਾ ਸੀਮਨ ਨਹੀਂ ਆਪਾਂ ਨੂੰ ਪਤਾ ਕਿਹੜਾ, ਬਟ ਬਹੁਤ ਜ਼ਿਆਦਾ ਚੰਗੇ ਸੀਮਨ ਦੀ ਵੱਛੀ ਆ ਇਹ। ਤੇ ਇਹ ਔਸਰੀ ਸੀ, ਸੂਈ ਨਹੀਂ ਸੀ ਉਦੋਂ ਪਹਿਲਾਂ ਕਦੇ ਵੀ। ਆਪਣੇ ਕੋਲੇ ਥੋੜਾ ਜਿਹਾ ਬੱਚਾ ਸਿੱਟ ਗਈ ਸੀ, ਗਰਮੀ ਜ਼ਿਆਦਾ ਪੈ ਗਈ 6 ਮਹੀਨਿਆਂ ਦਾ, ਤਾਂ ਪਿਛਲੀ ਵਾਰ ਆਪਾਂ ਨੂੰ ਸਾਰਿਆਂ ਨੂੰ ਪਤਾ ਬਹੁਤ ਨੁਕਸਾਨ ਹੋਇਆ ਗਰਮੀ ਕਾਰਨ ਪਸ਼ੂਆਂ ਦਾ। ਤੇ ਬੱਚਾ ਸਿੱਟਣ ਤੋਂ ਬਾਅਦ ਵੀ 22-23 ਲੀਟਰ ਤੇ ਗਾਂ ਚੱਲ ਗਈ ਸੀ। ਹੁਣ ਵੀ 17-18 ਲੀਟਰ ਜਿਹੜੀ ਦੁੱਧ ਆ ਇਹ ਦੇ ਰਹੀ ਆ। ਤੇ ਐਤਕੀ ਵੀ ਇਹਦੇ ABS ਦਾ ਮਾਰਸ਼ਲ ਬੁੱਲ ਲੱਗਿਆ ਹੋਇਆ। ਮੰਨ ਲਓ ਜੋ ਬੁੱਲ ਦੀ ਕਨਵੈਨਸ਼ਨ ਸੀਮਨ ਤਾਂ ਲਾਇਆ ਸੀ, ਮੈਂ ਕਿਹਾ ਵੀ ਬੱਚਾ ਸਿੱਟਿਆ ਹੋ ਸਕਦਾ ਪਸ਼ੂ ਕਨਸੀਵ ਨਾ ਹੋਵੇ, ਬਟ ਇਹਨੇ ਉਦੋਂ ਬਾਅਦ ਜਦੋਂ ਟੀਕਾ ਭਰਾਇਆ ਉਸੇ ਬੁੱਲ ਤੋਂ ਗੱਭਣ ਰਹਿ ਗਈ। ਤਾਂ ਇਹ ਵੀ ਉਦੋਂ ਬਾਅਦ ਬਹੁਤ ਜ਼ਿਆਦਾ ਚੰਗਾ ਆਪਾਂ ਨੂੰ ਰਿਜ਼ਲਟ ਦੇਊਗੀ। ਜੇ ਵੱਛੀ ਦੇਤੀ ਤਾਂ ਹੋਰ ਵੀ ਜ਼ਿਆਦਾ ਚੰਗੀ ਗੱਲ ਹੈ। ਇਹ ਗਾਂ ਤੁਸੀਂ ਲਾ ਲਓ ਜੀ, ਜੇ ਮੈਂ ਐਡੀ ਗਾਂ ਲੈਣੀ ਹੁੰਦੀ ਤਾਂ ਮੈਨੂੰ ਤੋਕੜ ਗਾਂ ਵੀ ਲੱਖ ਰੁਪਏ ਦੀ ਮਿਲਦੀ, 70-80 ਹਜ਼ਾਰ ਦੀ ਗਾਂ ਉੱਪਰ ਹੀ ਮਿਲਦੀ, ਕਿਉਂਕਿ 35 40 40 ਕੁ ਲੀਟਰ ਦੀ ਕਪੈਸਿਟੀ ਵਾਲੀ ਗਾਂ ਗਈ। ਹੁਣ ਜਿਹੜੀ ਗਾਂ ਤੋਕੜ 17-18 ਲੀਟਰ ਤੇ ਚੱਲੀ ਜਾਂਦੀ ਆ, ਬੱਚਾ ਸਿੱਟੇ ਤੋਂ 22-23 ਲੀਟਰ ਤੇ ਚੱਲ ਗਈ, ਤਾਂ ਸੱਜਰ 35 ਪਲੱਸ ਦੁੱਧ ਕੱਢੂਗੀ ਹੀ ਕੱਢੂਗੀ। ਆਪਾਂ ਇਹਤੇ ਕੋਈ ਪੈਸਾ ਨਹੀਂ ਲਾਇਆ, ਸਿਰਫ ਇਹਦਾ ਟ੍ਰੀਟਮੈਂਟ ਕਰਿਆ। ਟ੍ਰੀਟਮੈਂਟ ਆਪਾਂ ਵੀਡੀਓ ਦੇ ਵਿੱਚ ਦੇਖਿਆ ਹੋਇਆ। ਤਾਂ ਭਰਾ ਇਦਾਂ ਵੀ ਪਸ਼ੂਆਂ ਨੂੰ ਫੜ ਕੇ ਜਿਹੜਾ ਆਪਦਾ dairyfarm ਨੇ ਉਹ ਚਲਾ ਸਕਦੇ ਨੇ। ਬਾਕੀ ਤੁਸੀਂ ਜਿਹੜੀ ਆਹ ਗਾਂ ਗੀ, ਇਹ ਗਾਂ ਦੇਖ ਸਕਦੇ ਹੋ। ਇਹ ਗਾਂ ਨੇ ਆਪਣੇ ਕੋਲੇ ਪਹਿਲੇ ਸੂਏ ਵੀ ਵੱਛੀ ਦਿੱਤੀ ਸੀਗੀ ਸਾਹੀਵਾਲ ਟੀਕੇ ਦੀ। ਇਹ ਗਾਂ ਦੀ ਮੈਂ ਤੁਹਾਨੂੰ ਵੀਡੀਓ ਵੀ ਨਾਲ ਲਾ ਦੂੰਗਾ। ਬਹੁਤ ਜ਼ਿਆਦਾ ਖਰਾਬ ਹਾਲਤ ਦੇ ਵਿੱਚ ਇਹ ਗਾਂ ਸੀਗੀ, ਬਹੁਤ ਜ਼ਿਆਦਾ ਇਹਦੀ ਕੰਡੀਸ਼ਨ ਜਿਹੜੀ ਖਰਾਬ ਸੀ। ਬਰੀਡ ਪੱਖੋਂ ਬਹੁਤ ਚੰਗੀ ਆ, ਬਹੁਤ ਟਾਈਟ ਲੇਵੇ ਦੀ ਗਾਂ ਗੀ, ਦੁੱਧ ਵੀ ਇਹਨੇ ਪਹਿਲੇ ਸੂਏ ਚੰਗਾ ਦਿੱਤਾ। ਹੁਣ ਇਹਦੇ ਆਪਾਂ ਕੀ ਕੀਤਾ, ਇਸ ਵਾਰ ਜਦੋਂ ਬੋਲੀ ਸੀ ਆਪਾਂ ਨੂੰ ਇਹ ਸੀ ਵੀ ਇਦੋਂ ਵੀ ਬਰੀਡ ਹੋਰ ਚੰਗੀ ਬਣ ਜੇ। ਆਪਾਂ ਸੀਮਨ ਦੀ ਸਾਰੀ ਖੇਡ ਆ, ਸੀਮਨ ਆਪਾਂ ABS ਦਾ ਬਰੈਵੋ, ਇਹਦੇ ਵੀ ਸੈਕਸਡ ਸੀਮਨ ਲਾਇਆ ਹੋਇਆ। ਹੁਣ ਕਈ ਵਾਰ ਕੀ ਹੁੰਦਾ, ਆਪਾਂ ਜ਼ਿਆਦਾ ਮਹਿੰਗੇ ਸੀਮਨ, ਤੁਸੀਂ ਲਾ ਲਓ ਵੀ ਸੈਕਸਡ ਸੀਮਨ ਅਸਲ ਦੇ ਵਿੱਚ ਗਾਵਾਂ ਦੇ ਵਿੱਚ ਜਿਹੜੀ ਬੈਸਟ ਕੰਪਨੀ ਆਮ ਪਸ਼ੂ ਪਾਲਕ ਭਰਾਵਾਂ ਦੇ ਹੱਕ ਦੀ ਹੈ, ਉਹ ABS ਹੈ। ABS ਪਹਿਲੀ ਕੰਪਨੀ ਹੈ ਜਿਹੜੀ ਇੰਡੀਆ 'ਚ ਸੈਕਸਡ ਸੀਮਨ ਲੈ ਕੇ ਆਈ ਹੈ। ਦੂਜੇ ਨੰਬਰ ਤੇ ਇੱਕ ਉਹਨੇ ਹੁਣ ਬੁੱਲ ਦਿੱਤੇ ਨੇ ਡੀਹੌਰਨ, ਉਹਦਾ ਜੀਨ ਹੈ ਜਿਹੜਾ ਉਹਨਾਂ ਨੇ ਬਾਹਰ ਕੱਢਤਾ, ਕਿਉਂਕਿ ਉਹਦੇ ਸਿੰਗ ਹੀ ਨਹੀਂ ਆਉਣੇ। ਡੀਹੌਰਨ ਪੈਦਾ ਹੋਣਗੀਆਂ ਵੱਛੀਆਂ ਉਦਾਂ ਹੀ ਬਿਨਾਂ ਸਿੰਗਾਂ ਤੋਂ, ਆਪਾਂ ਨੂੰ ਡੀਹੌਰਨ ਕਰਨ ਦੀ ਲੋੜ ਨਹੀਂ ਪੈਣੀ, ਉਹਦੇ ਸਿੰਗ ਹੀ ਨਹੀਂ ਆਉਣੇ। ਐਦਾਂ ਦੇ ਸੀਮਨ ਵੀ ABS ਨੇ ਦਿੱਤੇ। ਤਾਂ ਜੇ ਤੁਸੀਂ ਸੈਕਸਡ ਸੀਮਨ ਦੀ ਗੱਲ ਕਰਦੇ ਆ, ਵੱਛੀ ਵਾਲੇ ਟੀਕੇ ਦੀ ਆਪਾਂ ਗੱਲ ਕਰਦੇ ਆ, ਤਾਂ ਵੱਛੀ ਵਾਲਾ ਟੀਕਾ ਇੱਥੋਂ ਤੱਕ ਵੀ ਦੇਖਿਆ ਵੀ 4000 ਤੋਂ ਲੈ ਕੇ 10,000 ਤੱਕ ਵੱਛੀ ਵਾਲਾ ਟੀਕਾ। ਹੁਣ ਜਿਹੜੇ ਭਰਾ ਨੇ ਦੁੱਧ ਨਾਲ ਆਪਦਾ ਕੰਮ ਚਲਾਉਣਾ, ਉਹ 5-5, 6-6 ਹਜ਼ਾਰ ਦਾ ਸੈਕਸਡ ਸੀਮਨ ਕਿਵੇਂ ਲਾ ਲੂਗਾ? ਫਿਰ ਇਹ ਗਾਰੰਟੀ ਨਹੀਂ ਵੀ ਰਹੂਗੀ ਕਿ ਨਹੀਂ ਰਹੂਗੀ। ਤਾਂ ABS company ਦੇ ਜਿਹੜੇ ਟੀਕੇ ਨੇ, ਜਿਹੜੇ ਆਪਾਂ ਚੰਗੀ ਤਰ੍ਹਾਂ ਲਵਾਉਣਾ, 1500 ਤੋਂ ਲੈ ਕੇ 2000 ਤੁਹਾਨੂੰ ਸੈਕਸਡ ਸੀਮਨ ਬਹੁਤ ਜ਼ਿਆਦਾ ਚੰਗਾ ਮਿਲ ਜਾਣਾ। ਤੁਸੀਂ ਲਾ ਲਓ ਵੀ ਉਹ ਸੀਮਨ ਕਈ ਤਾਂ ਮੇਲਿਆਂ ਤੇ ਵੱਛੀਆਂ ABS ਦੀ ਜਿੱਤਦੀਆਂ, ਉਹ ਪੈਸੇ ਪੂਸੇ ਦੇ ਕੇ ਕਿਵੇਂ ਨਾ ਕਿਵੇਂ ਕਰਕੇ ਫਲਾਨੀ ਕੰਪਨੀ ਦਾ ਸੀਮਨ ਸੀ ਜੀ, ਫਲਾਨੀ ਦਾ ਸੀਗਾ, ਉਹ ਚੀਜ਼ ਹੋ ਜਾਂਦੀ ਆ। ਪਰ ਜਿਹੜਾ ਆਮ ਪਸ਼ੂ ਪਾਲਕ ਭਰਾ, ਉਹ ABS ਨੂੰ ਯੂਜ਼ ਕਰੋ। ABS ਦੇ ਬਹੁਤ ਹੀ ਜ਼ਿਆਦਾ ਚੰਗੇ ਝੋਟੇ ਨੇ, ਉਹਨਾਂ ਦੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ। ਉਹ ਸੀਮਨ ਲਾ ਕੇ ਆਪਾਂ ਬਰੀਡ ਤਿਆਰ ਕਰਾਂਗੇ। ਇਹ ਵੱਛੀ ਡੈਨਮਾਰਕ ਦੀ, ਇਹਦੇ ਹੁਣ ABS Bravo ਲੱਗਿਆ ਹੋਇਆ, ਇਹਦੇ ਵੀ ਅੱਗੇ ਰਿਜ਼ਲਟ ਦੇਣਾਗਾ। ਇਹ ਗਾਂ ਦੀ ਵੀ ਆਪਾਂ ਦੁਬਾਰੇ ਸੈਕਸਡ ਲਾਵਾਂਗੇ, ਕਿਉਂਕਿ ਦੁਬਾਰੇ ਹੀਟ ਦੇ ਵਿੱਚ ਸੀ ਗਾਂ ਇਹ। ਤਾਂ ਇਦਾਂ ਦਾ ਕਰਕੇ ਤੁਸੀਂ ਘੱਟ ਪੈਸਿਆਂ ਦੇ ਵਿੱਚ ਚੰਗੀ ਬਰੀਡ ਕਰਕੇ ਉਹਦਾ dairyfarm ਤਿਆਰ ਕਰ ਸਕਦੇ ਹੋ। ਬਾਕੀ ਜਿੰਨੀ ਆਪਣੀ ਤੁਸੀਂ ਉਹ ਗਾਂ ਦੇਖ ਸਕਦੇ ਹੋ, ਇਹ ਗਾਂ ਵੀ ਆਪਾਂ ਸੁੰਨੀ ਫੜੀ ਹੋਈ ਆ। ਇਹ ਗਾਂ ਤਾਂ ਚਲੋ ਬੁੱਲ ਤੋਂ ਹੀ ਕਿਤੇ ਕ੍ਰਾਸ ਹੋਈ ਆ, ਇਹਦਾ ਆਪਾਂ ਨੂੰ ਕੋਈ ਰਿਕਾਰਡ ਨਹੀਂ ਆ, ਬਟ ਗਾਂ ਦੀ ਝੋਲੀ ਬਹੁਤ ਜ਼ਿਆਦਾ ਚੰਗੀ ਆ। ਹੁਣ ਕਿਉਂਕਿ ਮੈਨੂੰ ਕੀ ਸੀ, ਆਪਾਂ ਨੂੰ ਥੋੜੀ ਨੌਲੇਜ ਸੀਗੀ ਵੀ ਇਹ ਗਾਂ ਚੰਗੀ ਆ, ਆਪਾਂ ਅਵਾਰਾ ਫਿਰਦੀ ਫੜ ਲਈ। ਆਪਾਂ ਨੂੰ ਪਤਾ ਲੱਗ ਗਿਆ ਸੀ ਵੀ ਗਾਂ ਗੱਭਣ ਆ ਇਹ, ਕਿਉਂਕਿ ਇਹਦਾ ਕੀ ਸੀਗਾ, ਜਦੋਂ ਪਸ਼ੂ ਤੁਹਾਡਾ ਗੱਭਣ ਹੋ ਜਾਂਦਾ, ਜਿਹੜੀ ਪਸ਼ੂ ਦੀ ਸੂ ਹੁੰਦੀ ਆ 20ਵੇਂ 25ਵੇਂ ਦਿਨ ਉਹ ਸੂ ਅੰਦਰ ਨੂੰ ਸੁੱਕਣ ਲੱਗ ਜਾਂਦੀ ਆ। ਮਤਲਬ ਕੀ ਆ, ਹਾਰਮੋਨ ਜਦੋਂ ਬਦਲ ਗਿਆ, ਪਸ਼ੂ ਗੱਭਣ ਹੋ ਗਿਆ, ਬੱਚੇਦਾਨੀ ਦਾ ਮੂੰਹ ਬੰਦ ਹੋ ਗਿਆ। ਜਦੋਂ ਬੱਚੇ ਦਾ ਮੂੰਹ ਬੰਦ ਹੋ ਗਿਆ, ਜਿਹੜੀ ਸੂ ਆ, ਸੂ ਦਾ ਕੰਮ ਖਤਮ ਹੋ ਗਿਆ, ਸੂ ਸੁੰਗੜਨੀ ਸਟਾਰਟ ਹੋ ਜਾਂਦੀ ਆ। ਉਹ ਆਪਦੇ ਅੰਦਰਲੇ ਪਾਸੇ ਨੂੰ ਤਰੇੜਾਂ ਪੈਣੀਆਂ ਖਿੱਚਣ ਲੱਗ ਜਾਂਦੀਆਂ, ਕਿਉਂਕਿ ਹਾਰਮੋਨ ਅੰਦਰ ਨੂੰ ਖਿੱਚਦਾ ਜਦੋਂ ਚੀਜ਼ ਨੂੰ, ਤਾਂ ਉਹਦੇ 'ਚ ਇੱਕ ਵੀ ਸ਼ੇਪ ਦਾ ਨਿਸ਼ਾਨ ਬਣ ਜਾਂਦਾ ਵਿਚਾਲੇ 'ਚ ਜਾ ਕੇ। ਜਿਹੜਾ ਉਹ ਵੀ ਸ਼ੇਪ ਦਾ ਨਿਸ਼ਾਨ ਆ, ਉਹ ਤੋਂ ਪਤਾ ਲੱਗ ਜਾਂਦਾ ਵੀ ਤੁਹਾਡਾ ਪਸ਼ੂ ਗੱਭਣ ਆ ਕਿ ਫੰਡਰ ਆ। 20-25 ਦਿਨਾਂ ਦਾ ਪਤਾ ਲੱਗ ਜਾਂਦਾ। ਤਾਂ ਬਾਹਰ ਫਿਰਦੀ ਸੀ, ਉਹੀ ਸੂ ਤੇ ਇਹਦੇ ਨਿਸ਼ਾਨੀਆਂ ਸੀ। ਆਪਾਂ ਡਾਕਟਰ ਤੋਂ ਚੈੱਕ ਕਰਾਈ ਬਾਹਰੋਂ ਫੜ ਕੇ, ਤਾਂ ਗਾਂ 2 ਮਹੀਨੇ ਦੀ ਗੱਭਣ ਸੀ। ਤਾਂ ਆਪਾਂ ਗਾਂ ਫਾਰਮ ਦੇ ਵਿੱਚ ਇਹ ਲੈ ਆਏ। ਟ੍ਰੀਟਮੈਂਟ ਆਪਾਂ ਵੀਡੀਓ ਦੇ ਵਿੱਚ ਦੱਸਿਆ ਹੋਇਆ, ਕੋਈ ਜ਼ਿਆਦਾ ਟ੍ਰੀਟਮੈਂਟ ਨਹੀਂ ਹੁੰਦਾ। ਜਿਹੜੀ ਸਾਂਭ ਸੰਭਾਲ ਹੈ, ਸਾਂਭ ਸੰਭਾਲ ਤੁਸੀਂ ਜਿੰਨੀ ਸਾਂਭ ਸੰਭਾਲ ਹੋ ਜੂ, ਉਨਾ dairyfarm ਕਾਮਯਾਬ ਆ। ਤੇ ਬਾਕੀ ਜਿਹੜੀ ਬਰੀਡ ਹੈ, ਬਰੀਡ ਤੁਸੀਂ ਛੋਟੇ ਲੈਵਲ ਤੋਂ ਤਿਆਰ ਕਰੋਗੇ ਤਾਂ ਤੁਹਾਨੂੰ ਨੌਲੇਜ ਆਉਣੀ ਆ। ਭਾਵੇਂ ਉਹ ਸਿਲੈਕਸ਼ਨ ਕੀ ਹੁੰਦਾ ਹੈ, ਸਿਲੈਕਸ਼ਨ ਆਪਾਂ ਉਹਨੂੰ ਕਹਿ ਦਿੰਦੇ ਆ ਵੀ ਤੁਸੀਂ ਕਿਹੜਾ ਬੁੱਲ ਯੂਜ਼ ਕਰਦੇ ਹੋ ਜਾਂ ਕਿਹੜਾ ਬੁੱਲ ਤੁਸੀਂ ਲਾ ਰਹੇ ਹੋ। ਉਹਦੇ 'ਚ ਕੀ ਹੁੰਦਾ ਹੈ, ਜਿਹੜਾ ਬੁੱਲ ਤੁਹਾਡੀਆਂ ਘਾਟਾਂ ਪੂਰੀਆਂ ਕਰੇ ਉਹ ਬੁੱਲ ਲਾਉਣਾ ਚਾਹੀਦਾ। ਹੁਣ ਮੰਨ ਲਓ ਕੋਈ ਗਾਂ ਦੁੱਧ ਵੱਧ ਦਿੰਦੀ ਆ, ਉਹਦੀ ਸਟਰਕਚਰ ਚੰਗੀ ਨਹੀਂ, ਜਿਹੜਾ ਬੁੱਲ ਸਟਰਕਚਰ ਜ਼ਿਆਦਾ ਚੰਗੀ ਦਿੰਦਾ, ਬਾਡੀ ਜ਼ਿਆਦਾ ਚੰਗੀ ਦਿੰਦਾ, ਉਹ ਬੁੱਲ ਨੂੰ ਯੂਜ਼ ਕਰੋ। ਇਹੀ ਗੱਲ ਮੱਝਾਂ ਦੇ ਵਿੱਚ ਹੁੰਦੀ ਆ। ਕਈ ਚੰਗੀਆਂ ਮੱਝਾਂ ਹੁੰਦੀਆਂ ਨੇ, ਜੇ ਸਿੰਗ ਖੁੱਲ੍ਹਾ ਤਾਂ ਜਿਹੜਾ ਸਾਹਣ ਸਿੰਗ ਚੰਗਾ ਦਿੰਦਾ ਹੋਵੇ, ਉਹ ਸੀਮਨ ਤੁਸੀਂ ਯੂਜ਼ ਕਰ ਲਿਓ। ਜੇ ਤੁਸੀਂ ਮੰਨ ਲਓ ਨਿਚਲੇ ਲੈਵਲ ਤੋਂ ਬਰੀਡਿੰਗ ਨਹੀਂ ਕਰੋਗੇ, ਤਾਂ ਤੁਹਾਡਾ dairyfarm ਤੁਹਾਨੂੰ ਪੈਸੇ ਬਹੁਤ ਜ਼ਿਆਦਾ ਖਰਚਣੇ ਪੈਣਗੇ, ਤੁਹਾਨੂੰ ਮਹਿੰਗੇ ਤੋਂ ਮਹਿੰਗਾ ਪਸ਼ੂ ਲੈਣਾ ਪਊ। ਫਿਰ ਇਹ ਨਹੀਂ ਪਤਾ ਮਹਿੰਗੇ ਤੋਂ ਮਹਿੰਗਾ ਪਸ਼ੂ ਕਿਵੇਂ ਅਗਲੇ ਨੇ ਸਾਂਭਿਆ, ਕਿਵੇਂ ਉਹਦੀ ਕੇਅਰ ਹੋਈ ਆ। ਤੁਹਾਡੇ ਕੋਲੇ ਆ ਕੇ ਹੋ ਸਕਦਾ ਰਿਪੀਟ ਮਾਰ ਜੇ, ਹੋ ਸਕਦਾ ਤੁਹਾਡੇ ਕੋਲੇ ਆ ਕੇ ਦੁੱਧ ਘੱਟ ਦੇਵੇ। ਮੋਸਟਲੀ ਜਿਹੜੇ ਲੋਕ 40-40 ਲੀਟਰ ਗਾਵਾਂ ਕਹਿ ਕੇ ਦਿੰਦੇ ਨੇ, 30-30 ਤੋਂ ਟੱਪੀਆਂ ਨੇ ਜਿੰਨੀਆਂ ਗਾਈਆਂ ਮੈਂ ਦੇਖਦਾ ਹੁੰਦਾ ਵੀ ਭਾਈ 1.5 ਲੱਖ ਦੀ ਦੋ ਦੀ ਲਿਆਂਦੀ ਹੈ, 40 ਲੀਟਰ ਤੇ ਕਿਹਾ ਸੀ, 30 ਤੋਂ ਟੱਪੀ। ਉਹ ਅਸਲ ਦੇ ਵਿੱਚ ਕਾਰਨ ਕੀ ਹੁੰਦਾ, ਉਹ ਗਾਵਾਂ ਕਈ ਵਾਰੀ ਸਮਾਈ ਜ਼ਿਆਦਾ ਚੋਂ ਆਈਆਂ ਹੁੰਦੀਆਂ, ਉਹ ਆਪਣੇ ਕੋਲੇ ਆ ਕੇ ਸਮਾਈ ਘੱਟ ਜਾਂਦੀ ਹੈ, ਕਿਉਂਕਿ ਆਪਾਂ ਕੀ ਆ, ਆਪਣਾ ਨਾਰਮਲ ਹੈ। ਹੁਣ ਜਿਹੜਾ ਵੱਡੇ ਫਾਰਮਰ ਨੇ ਉਹ ਤਾਂ ਸਾਰੇ ਕੁਝ ਨੂੰ ਮੈਨੇਜ ਕਰਦੇ ਨੇ, ਆਪਣੇ ਤੋਂ ਉਹਨੇ ਦੇਖ ਰੇਖ ਕਈ ਵਾਰੀ ਨਹੀਂ ਹੁੰਦੀ, ਖੇਤੀਬਾੜੀ ਦੇ ਵੀ ਕੰਮ ਧੰਦੇ ਹੁੰਦੇ ਨੇ। ਤਾਂ ਕਰਕੇ ਤੁਸੀਂ ਬਰੀਡ ਆਪਦੀ ਤਿਆਰ ਕਰੋ, ਬਾਹਰੋਂ ਪੈਸਾ ਨਾ ਲਾਓ। ਅਸਲ ਦੇ ਵਿੱਚ ਬਰੀਡਰ ਉਹ ਬੰਦਾ ਹੈ ਜਿਹੜਾ ਇੱਕ 60,000 ਦੀ ਗਾਂ ਚੋਂ 3 ਲੱਖ ਦੀ ਗਾਂ ਪੈਦਾ ਕਰਦੇ, 80,000 ਦੀ ਮੱਝ ਚੋਂ 10 ਲੱਖ ਦੀ ਮੱਝ ਪੈਦਾ ਕਰਦੇ, ਉਹਨੂੰ ਆਪਾਂ ਬਰੀਡਰ ਕਹਿੰਦੇ ਆ। ਹਰਿਆਣਾ ਦੇ ਵਿੱਚ ਤੁਸੀਂ ਜਾਓਗੇ, ਮੱਝਾਂ ਦੀ ਗੱਲ ਕਰਦੇ ਆ, ਆਮ ਘਰਾਂ ਦੇ ਵਿੱਚ 3-3 ਲੱਖ ਦੀਆਂ ਮੱਝਾਂ ਖੜੀਆਂ। ਕੀ ਸਿਰਫ ਉਹਨਾਂ ਕੋਲ ਪੰਚਾਇਤੀ ਝੋਟੇ ਚੰਗੇ ਨੇ, ਇੱਕ ਉਹਨਾਂ ਕੋਲ HLDB ਹੈ। HLDB ਦੇ ਆਪਾਂ ਨੂੰ ਪਤਾ ਹੀ ਹੈ ਵੀ ਰਿਜ਼ਲਟ ਕਿੰਨਾ ਕੁ ਜ਼ਿਆਦਾ ਟੌਪ ਕੱਟੇ ਝੋਟੇ ਆ ਰਹੇ ਨੇ। ਤਾਂ ਜਿੰਨੀ ਬਰੀਡ ਪੈਦਾ ਕਰਦੀ ਅਸਲ ਦੇ ਵਿੱਚ ਸਾਰਾ ਕਿਸਾਨ ਹੀ ਪੈਦਾ ਕਰਦਾ ਉਹ। ਅੱਜ ਕੱਲ੍ਹ ਜਿਹੜਾ ਆਪਾਂ ਆਮ ਕਹਿੰਦੇ ਵੀ ਅਸੀਂ ਬਰੀਡਰ ਹਾਂ ਜੀ, ਬਰੀਡ ਤੇ ਕੰਮ ਕਰਨਾ ਉਮਰਾਂ ਲੰਘ ਜਾਣਗੀਆਂ, ਤੁਹਾਨੂੰ ਹੌਲੀ ਹੌਲੀ ਤਜਰਬਾ ਆਊ। ਤਾਂ ਕਰਕੇ ਕਹਿਣਾ, ਜਿੱਦਾਂ ਆਪਾਂ ਹੁਣ ਇਹ ਗਾਂ ਆਪਣੇ ਕੋਲ ਐਤਕੀ ਤੀਜੇ ਸੂਏ ਨੂੰ ਸਵਾਵਾਂਗੇ, ਹੁਣ ਇਹ ਤੇ ਸੀਮਨ ਸੈਕਸਡ ਹੀ ਲਾਵਾਂਗੇ, ਇਹ ਵੀ ਸੈਕਸਡ ਸੀਮਨ ਦੀ ਬੱਚੀ ਹੈ। ਤੇ ਜਿਹੜੀ ਹੁਣ ਪਿੱਛੇ ਇੱਕ ਬਰੈਵੋ ਦੀ ਆਪਣੇ ਕੋਲੇ ਇਹਦੇ ਇਸ ਗਾਂ ਦੇ ਵਿੱਚੋਂ ਇੱਕ ਬੱਚੀ ਡਸਟਰ ਦੀ ਆਈ ਹੋਈ ਆ, ਤਾਂ ਮੈਂ ਨਾਲ ਕਲਿੱਪ ਕੱਟ ਕੇ ਲਾਊਂ, ਤੁਸੀਂ ਬੱਚੀ ਉਹ ਡਸਟ ਵਾਲੀ ABS ਵਾਲੀ ਬੱਚੀ ਆ ਡੈਨਮਾਰਕ ਵਾਲੀ ਨੂੰ ਵੀ ਬੱਚੀ ਬਹੁਤ ਜ਼ਿਆਦਾ ਟੌਪ ਦੀ ਉੱਚੀ ਲੰਮੀ ਬਣੂ। ਇਹਦੀ ਵੀ ਤੁਸੀਂ ਗਰੋਥ ਦੇਖੋ, ਹੁਣ 13-14 ਮਹੀਨੇ ਦੀ ਬੱਚੀ ਮਾਂ ਦੇ ਬਰਾਬਰ ਜਾ ਗਈ, ਤੇ ਜਦੋਂ ਨੂੰ ਇਹਨੇ ਸੂਣਾ ਤੇ ਉਦੋਂ ਨੂੰ ਤਾਂ ਇਹ ਬਹੁਤ ਜ਼ਿਆਦਾ ਤਰੱਕੀ ਕਰ ਜੂ, ਬਹੁਤ ਟਾਈਟ ਲੇਵਾ ਕੱਢੂ ਬੱਚੀ ਇਹ। ਇਸੇ ਹੀ ਤਰ੍ਹਾਂ ਆਪਾਂ ਸਾਰੀ ਬਰੀਡ ਤਿਆਰ ਕਰਾਂਗੇ, ਆਪਾਂ ਬਰੀਡ ਦੇ ਉੱਪਰ ਕਦੇ ਕੋਈ ਪੈਸਾ ਨਹੀਂ ਲਾਉਣਾ। ਤਾਂ ਮੈਂ ਭਰਾਵਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰੂੰਗਾ ਵੀ ਜਿਹੜੀ ਵੀ ਤੁਸੀਂ ਬਰੀਡ ਤਿਆਰ ਕਰਨੀ ਆ, ਆਪਣਾ ਸੀਮਨ ਲਵਾ ਕੇ ਆਪ ਬਰੀਡ ਕਰੋ। ਸੀਮਨ ਤੁਸੀਂ ਇਹ ਕਈ ਵਾਰੀ ਕੀ ਹੁੰਦਾ ਵੀ ਡਾਕਟਰ ਨੂੰ ਕਹਿ ਦੇਣਾ ਟੀਕਾ ਭਰ ਜਾਓ, ਤਾਂ ਉੱਥੇ ਡਾਕਟਰ ਦਾ ਵੀ ਨਹੀਂ ਕਸੂਰ ਹੁੰਦਾ। ਜੇ ਤੁਸੀਂ ਡਾਕਟਰ ਨੂੰ ਦੱਸੋਗੇ ਭਾਈ ਆਹ ਸੀਮਨ ਭਰੋ ਸਾਡੇ, ਸਾਡੇ ਇਹ ਨਹੀਂ ਭਰਨਾ। ਅੱਜ ਕੱਲ੍ਹ ਗੂਗਲ ਤੇ ਸਾਰਾ ਕੁਝ ਪਿਆ, YouTube ਤੇ ਪਿਆ, ਤੁਸੀਂ ਬੁੱਲ ਸਰਚ ਕਰ ਸਕਦੇ ਹੋ, ਤੁਹਾਨੂੰ ABS ਦੀ ਬੁੱਲ ਨਿਕਲੇ ਆਉਣਗੇ। ਮੁਰ੍ਹਾ ਦੇ ਵਿੱਚ ਚੰਗੇ ਜਿੰਨੇ ਦੇ ਧੀਆਂ ਦੁੱਧ ਦੇ ਰਹੀਆਂ ਉਹ ਬੁੱਲ ਵੀ ਤੁਹਾਨੂੰ ਮਿਲ ਜਾਣੇ ਨੇ। ਬਟ ਗੱਲ ਕੀ ਹੁੰਦੀ, ਆਪਾਂ ਥੋੜਾ ਧਿਆਨ ਨਹੀਂ ਦਿੰਦੇ। ਹੁਣ ਡਾਕਟਰ ਨੂੰ ਕਹਿਣਾ ਤੁਸੀਂ ਆਹ ਸੀਮਨ ਲਾਓ, ਡਾਕਟਰ ਨੇ ਕੀ ਜੇ ਤੁਸੀਂ ਇਹ ਕਹਤਾ ਵੀ ਬਾਈ ਟੀਕਾ ਭਰ ਜਾਓ ਨਾ, ਆਪਾਂ ਉਹ ਸਟਰਾ ਕਦੇ ਸਟਰਾ ਸਾਂਭ ਕੇ ਰੱਖਦੇ ਹਾਂ। ਜੇ ਸਟਰਾ ਸਾਂਭ ਕੇ ਰੱਖਾਂਗੇ ਆਪਣੇ ਕੋਲ ਰਿਕਾਰਡ ਹੋਊ, ਅੱਗੇ ਜਾ ਕੇ ਇਨਬਰੀਡਿੰਗ ਨਹੀਂ ਹੋਣੀ ਆਪਾਂ। ਤੇ ਜੇ ਤੁਸੀਂ ਡਾਕਟਰ ਨੂੰ ਕਹੋਗੇ ਵੀ ਆਹ ਚੰਗਾ ਸੀਮਨ ਲਾਓ, ਡਾਕਟਰ ਚੰਗਾ ਸੀਮਨ ਲਾਊਗਾ ਹੀ ਲਾਊਗਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਡਾਕਟਰ ਨੂੰ ਵੀ ਬੰਦਾ ਜਾਣਕਾਰ ਹੈ ਤਾਂ ਸੀਮਨ ਆਪਾਂ ਚੰਗਾ ਲਾਈਏ। ਹੁਣ ਜੇ ਤੁਸੀਂ 100 ਰੁਪਏ ਖਾਤਰ ਆਪਾਂ ਕੀ ਕਰਦੇ ਵੀ ਯਾਰ ਦੇਖ ਕੇ ਸਸਤਾ ਜਿਹਾ ਲਾ ਜਾ, ਗੱਲ ਸਾਰੀ 100 ਰੁਪਏ ਦੀ ਹੁੰਦੀ ਆ, ਨੁਕਸਾਨ ਆਪਣਾ ਵੱਡਾ ਕਰ ਜਾਂਦੀ ਆ। ਹੁਣ ਆਹ ਸੀਮਨ ਦੱਸ ਰਹੀ ਆ ਵੀ ਆਹ ਬੱਚੀ ਤੋਂ ਆਹ ਗਾਂ ਤੇ ਆਹ ਬੱਚੀ ਦੇ ਵਿੱਚ ਤੁਸੀਂ ਇੱਥੋਂ ਮਗਰ ਖੜੀਆਂ ਦੋਨੇ ਦੇਖ ਸਕਦੇ ਹੋ ਹੱਡ ਦਾ ਕਿੰਨਾ ਫਰਕ ਹੈ। ਇਹਦਾ ਹੱਡ ਕਿੰਨਾ ਥੋੜਾ ਢਾਲੂ ਚ ਆ ਗਿਆ, ਉਹਦਾ ਹੱਡ ਚੌਰਸ ਹੱਡ ਕਿੰਨਾ ਖੜਮਾ ਹੱਡ ਆ। ਤੇ ਝੋਲੀ ਦੇਖੋ ਥੱਲੇ ਬੱਚੂ ਦੀ ਕਿੰਨੀ ਸੋਹਣੀ ਝੋਲੀ ਕੱਢਦੀ, ਟਾਈਟ ਝੋਲੀ ਕੱਢਦੀ ਆਉਂਦੀ ਆ ਉਹ। ਇਹ ਗਾਂ ਥੋੜੀ ਢਿੱਲੇ ਲੇਵੇ ਦੀ ਆ, ਪਰ ਦੁੱਧ ਨੂੰ ਇਹ ਵੀ ਬਹੁਤ ਚੰਗੀ ਨਿਕਲੀ। ਹੁਣ ਇਹ ਗਾਂ ਤੁਸੀਂ ਲਾ ਲਓ, ਦੁੱਧ ਦੀ ਜਾਂਦੀ ਚੰਗਾ, ਆਪਦਾ ਖਰਚਾ ਕੱਢ ਰਹੀ ਆ, ਪੈਸੇ ਬਚਾ ਰਹੀ ਆ, ਨਾਲ ਨਾਲ ਇਹਨੇ ਬੱਚੀਆਂ ਤਿਆਰ ਕਰੀ ਜਾਂਦੀ ਆ। ਹੁਣ ਤੁਸੀਂ ਨਾਲ ਇੱਕ ਗਾਂ ਤੋਂ ਵੀ ਤੁਸੀਂ ਚੰਗਾ dairyfarm ਤਿਆਰ ਕਰ ਸਕਦੇ ਹੋ, ਜੇ ਤੁਹਾਨੂੰ ਸੀਮਨ ਲਵਾਉਣ ਦੀ ਚੰਗੀ ਜਾਂਚ ਆ, ਚੰਗਾ ਸੀਮਨ ਤੁਸੀਂ ਵਰਤ ਸਕਦੇ ਹੋ।
ਤਾਂ ਗਾਵਾਂ ਦੇ ਵਿੱਚ ਮੈਂ ਜਿਹੜਾ ਸੀਮਨ ਰਿਕਮੈਂਡ ਕਰੂੰਗਾ ਭਰਾਵਾਂ ਨੂੰ, ABS ਦਾ ਕਰੂੰਗਾ। ਕਿਸਾਨ ਦੇ ਹੱਕ ਨੂੰ ਸਭ ਤੋਂ ਸਸਤਾ ਤੇ ਸਭ ਤੋਂ ਚੰਗੇ ਰਿਜ਼ਲਟ ਦੇਣ ਵਾਲਾ ਇੱਕ ABS ਗਾਵਾਂ ਦੇ ਵਿੱਚ ਭਾਰਤ ਦੇ ਵਿੱਚ ਰੈਵੋਲੂਸ਼ਨ ਲੈ ਕੇ ਆਇਆ। ਉਸ ਤੋਂ ਪਹਿਲਾਂ ABS ਬਹੁਤ ਜ਼ਿਆਦਾ ਪੁਰਾਣੀ ਕੰਪਨੀ ਹੈ, ਹੁਣ ਤਾਂ ਹਰ ਇੱਕ ਬਹੁਤ ਜ਼ਿਆਦਾ ਕੰਪਨੀਆਂ ਆ ਗਈਆਂ, ਮਹਿੰਗੇ ਮਹਿੰਗੇ ਸੀਮਨ ਦੱਸ ਰਹੇ ਨੇ, ਬਟ ABS ਨੂੰ ਵਰਤੋ, ਘੱਟ ਪੈਸਿਆਂ ਦੇ ਵਿੱਚ ਚੰਗੀ ਬਰੀਡ ਤੁਸੀਂ ਤਿਆਰ ਕਰ ਲਓਗੇ। ਗਾਵਾਂ ਦੇ ਵਿੱਚ ABS ਦੇ ਤੁਸੀਂ ਦੇਖ ਲਓ, ਅਰਮਾਡਾ ਬੁੱਲ ਹੈਗਾ, ਸਟ੍ਰਾਈਕਰ ਦੀ ਡੈਥ ਹੋ ਗਈ, ਅਰਮਾਡਾ ਹੈਗਾ, ਪਾਈਪਰ ਹੈਗਾ, ਮੈਜਿਕ ਹੈਗਾ, ਡਸਟਰ ਹੈਗਾ, ਬਰੈਵੋ, ਸਨੋਮੈਨ, ਇਹ ਸਾਰੇ ਬੁੱਲ, ਸਪਾਈਕ ਬੁੱਲ ਹੈਗਾ, ਮਾਰਸ਼ਲ ਹੈਗਾ, ਜਿੰਨੇ ਵੀ ਚੰਗੇ ਬੁੱਲ ਨੇ ਸਾਰੇ ਚੰਗੇ ਬੁੱਲ ਨੇ, ਮਾੜਾ ਬੁੱਲ ਇਹਨਾਂ ਦੇ ਵਿੱਚੋਂ ਕੋਈ ਨਹੀਂ ਆ, ਕਿਉਂਕਿ ਇਹ ਆਮ ਰੇਟ ਦੇ ਵਿੱਚ ਆਪਾਂ ਨੂੰ ਸੈਕਸਡ ਸੀਮਨ ਮਿਲ ਜਾਂਦੇ ਨੇ 1500 ਤੋਂ ਲੈ ਕੇ 2000 2200 ਦੀ ਰੇਂਜ 'ਚ। ਕਨਵੈਨਸ਼ਨ ਸੀਮਨ ਦਾ 300-300 400 ਦੇ ਮਿਲ ਜਾਂਦੇ ਨੇ, ਡਾਕਟਰ 250 300 ਦੇ ਵੀ ਲਾ ਜਾਂਦਾ ਖਰਚਾ ਕੱਢ ਕੇ ਆਪਦਾ। ਤਾਂ ABS ਦੇ ਸੀਮਨ ਲਾ ਕੇ ਵੀ ਆਪਾਂ ਜਿਹੜੀ ਬਰੀਡ ਆ ਉਹ ਚੰਗੀ ਤਿਆਰ ਕਰਾਂਗੇ। ਤਾਂ ਇੱਕ ਇਹ ਗਾਂ ਤੁਸੀਂ ਦੇਖ ਸਕਦੇ ਹੋ ਆਪਣੀ, ਇਹ ਗਾਂ ਇੱਧਰ ਖੜੀ ਹੈਗੀ ਤੇ ਇਹ ਗਾਂ ਇਸ ਟਾਈਮ 5-6 ਮਹੀਨੇ ਦੀ ਜਿਹੜੀ ਉਹ ਗਾਂ ਹੈਗੀ ਉਹ ਗੱਭਣ ਹੈ, ਉਹ ਵੀ ਸੈਕਸਡ ਬਰੈਵੋ ਤੋਂ। ਆਪਾਂ ਨੂੰ ਸਬਸਿਡੀ ਵਾਲੇ ਸੀਮਨ ਸੀ, ਉਹ 10 ਕੁ ਸੀਮਨ ਕਿਸੇ ਭਰਾ ਤੋਂ ਮਿਲ ਗਏ ਸਬਸਿਡੀ ਵਾਲੇ, ਉਹਨਾਂ ਸੀਮਨਾਂ ਤੋਂ ਹੀ ਗੱਭਣ ਰਹਿ ਗਈਆਂ। ਆਪਣੇ ਕੋਲੇ ਪਹਿਲਾਂ ਵੀ ਰਿਜ਼ਲਟ ਆਏ ਨੇ, ਉਹ ਵੀ ਦਿਖਾਵਾਂਗੇ। ਇਹ ਗਾਂ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਗਾਂ ਕ੍ਰਾਸ ਆ, ਦੁੱਧ ਇਹ ਦਿੰਦੀ ਆ 20 ਲੀਟਰ ਦੇ ਨੇੜੇ, ਪਰ ਇਹਦੇ ਸਟਰਕਚਰ ਥੋੜੀ ਛੋਟੀ ਸੀ, ਤਾਂ ਆਪਾਂ ABS Bravo ਸੈਕਸਡ ਤੋਂ ਗੱਭਣ ਕਰਾਤੀ ਇਹ। ਤਾਂ ਜਦੋਂ ਬੱਚੀ ਦੂ, ਬੱਚੀ ਆਪਦੇ ਨਾਲ ਬਹੁਤ ਜ਼ਿਆਦਾ ਚੰਗੀ ਦੇਣੀ ਆ ਨੇ, ਦੁੱਧ ਨੂੰ ਚੰਗੀ ਆ, ਲੇਵਾ ਟਾਈਟ ਆ ਇਹਦਾ ਵਧੀਆ, ਪਰ ਥੋੜੀ ਸਟਰਕਚਰ ਛੋਟੀ ਸੀ। ਤਾਂ ਬਰੈਵੋ ਦਾ ਰਿਜ਼ਲਟ ਆਪਾਂ ਕਈ ਪਹਿਲਾਂ ਵੀ ਦੇਖੇ ਨੇ, ਬਹੁਤ ਚੰਗੇ ਰਿਜ਼ਲਟ ਦਿੰਦਾ। ਇਹ ਇਸੇ ਕਰਕੇ ਆਪਾਂ ਕਹਿੰਦੇ ਆ ਵੀ ਸੀਮਨ ਤੁਸੀਂ ਚੰਗਾ ਲਵਾਓ, ਜਿੰਨਾ ਚੰਗਾ ਸੀਮਨ ਤੁਸੀਂ dairyfarm ਦੇ ਵਿੱਚ ਲਵਾਓਗੇ, ਆਪਣੇ ਘਰੇ ਤੁਸੀਂ ਓਨੀ ਹੀ ਚੰਗੀ ਜ਼ਿਆਦਾ ਜਿਹੜੀ ਬਰੀਡ ਆ ਉਹ ਤਿਆਰ ਕਰ ਲਓਗੇ। ਬਾਕੀ ਜਿਹੜਾ ਨਵੇਂ ਭਰਾ ਕਰਦੇ ਨੇ ਤਾਂ ਜ਼ਿਆਦਾ ਬਹੁਤਾ ਪੈਸਾ ਗਾਂ ਲੈਣ ਤੇ ਨਾ ਲਾਓ। ਮੈਨੂੰ ਆਮ ਹੀ ਕਿਸਾਨ ਭਰਾਵਾਂ ਦੇ ਫੋਨ ਆਉਂਦੇ ਨੇ ਵੀ 1.5 ਲੱਖ ਦੀ ਗਾਂ ਲੈਤੀ, ਮੁੜ ਕੇ ਰਿਪੀਟ ਮਾਰੀ ਜਾਣਗੀਆਂ। ਉਹ ਜਿੰਨੀ ਪਿਓਰਿਟੀ 'ਚ ਜਾਊਗੀ ਉਨੀ ਉਹ ਰਿਪੀਟ ਮਾਰੂਗੀ, ਕਿਉਂਕਿ ਮੈਨੇਜਮੈਂਟ ਪ੍ਰੋਪਰ ਜੇ ਤਾਂ ਤੁਸੀਂ ਮੈਨੇਜ ਕਰ ਸਕਦੇ ਹੋ ਵੀ ਮੈਂ ਤਾਂ ਕੂਲਰ ਵੀ ਲਾ ਦੂੰਗਾ, ਮੈਂ ਤਾਂ ਗਰਮੀ ਤੋਂ ਵੀ ਬਚਾ ਲੂੰ, ਮੈਂ ਤਾਂ ਫੀਡ ਬੋਰੀਆਂ ਭਰ ਭਰ ਦੇ ਦੂੰਗਾ, ਫਿਰ ਤੁਸੀਂ ਭਾਵੇਂ ਪਿਓਰ ਲੈ ਲਓ, ਕੋਈ ਚੱਕਰ ਨਹੀਂ। ਜੇ ਆਮ ਕਿਸਾਨ ਭਰਾ ਕਈ ਵਾਰੀ ਕੀ ਹੁੰਦਾ ਹੈ, ਆਪਾਂ ਤੋਂ ਉਨੀ ਪ੍ਰੋਪਰ ਫੀਡ ਨਹੀਂ ਪੈਂਦੀ, ਟੈਂਪਰੇਚਰ ਨਹੀਂ ਉਨਾ ਮੇਨਟੇਨ ਹੁੰਦਾ, ਤਾਂ ਥੋੜੇ ਜਿਹੇ ਕ੍ਰਾਸ ਤੋਂ ਕੰਮ ਸਟਾਰਟ ਕਰ ਲਓ, ਜ਼ਿਆਦਾ ਪਿਓਰ ਗਾਂ ਨਾ ਲਓ। 60 70 ਤੋਂ ਸਟਾਰਟ ਕਰਕੇ ਉਹੋ ਜਿਹਾ ਪਸ਼ੂ ਲੈ ਲਓ ਜਿਹੜੀ 60 65 ਹਜ਼ਾਰ ਦੀ ਗਾਂ ਮਗਰ ਚੰਗੀ ਬੱਚੀ ਹੈ ਹੁੰਦੀ ਆ, ਉਹ ਚੀਜ਼ ਸੂਈ ਸਵਾਈ ਗਾਂ ਦੇਖ ਕੇ ਲੈ ਲਓ, ਕਿਉਂਕਿ ਗਾਂ ਦੁੱਧ ਵੀ ਬਚਾਊਗੀ ਤੇ ਨਾਲ ਬੱਚੇ ਵੀ ਮਗਰ ਪਲ ਜੂ, ਦੋ ਨਗ ਪਲ ਜਾਂਦੇ ਨੇ। ਜਿੰਨੀ ਤੁਸੀਂ ਕ੍ਰਾਸ ਚ ਲਓਗੇ, ਜ਼ਿਆਦਾ ਕ੍ਰਾਸ ਚ ਨਹੀਂ ਲੈਣੀ ਆਪਾਂ, ਉਹੀ ਜਿਹੀ ਗਾਂ ਲਓ। ਜਿਵੇਂ ਆਹ ਗਾਂ ਗੀ, ਇਹ ਵੀ ਹੁਣ ਕ੍ਰਾਸ ਹੈ, ਪਰ ਗਾਂ HF ਚ ਦੱਸਦੀ ਹੈ ਵੀ ਗਾਂ HF ਹੈ ਇਹ, ਤੇ ਇਹਦੇ ਚ ਵੀ 30 40% ਸਾਹੀਵਾਲ ਚ ਕ੍ਰਾਸ ਹੈ, ਕਿਉਂਕਿ ਇਹਦੀ ਮਾਂ ਕਾਲੇ ਰੰਗ ਦੀ ਸੀ, ਲਾਲ ਜੀ। ਇਹ ਵੀ ਆਪਾਂ ਆਪਣੇ ਪਿੰਡੋਂ ਲੈਤੀ ਸੀ। ਇਸ ਤੋਂ ਬਾਅਦ ਜਿਹੜੇ ਜਿਵੇਂ ਜਿਵੇਂ ਰਿਜ਼ਲਟ ਦੀ ਜਾਊਗੀ, ਉਵੇਂ ਉਵੇਂ ਆਪਾਂ ਬਰੀਡ ਸੁਧਾਰਾਂਗੇ। ਸੀਮਨ ਆਪਾਂ ਕਦੇ ਨਹੀਂ, ਮਤਲਬ ਇਹ ਨਹੀਂ ਹੈਗੀ ਵੀ ਆਪਾਂ ਇਸ ਸਾਲ ਬੱਚੀਆਂ ਲੈਤੀਆਂ ਨੇ, ਬੱਚੀਆਂ ਆਪਣੇ ਕੋਲ ਬਹੁਤ ਟਾਈਮ ਦੀਆਂ ਆਉਂਦੀਆਂ, ਬਟ ਆਪਾਂ ਵੇਚ ਦਿੰਦੇ ਸੀ। ਤਾਂ ਹੁਣ ਮੇਰਾ ਮਤਲਬ ਇਹ ਚੀਜ਼ ਹੋਈ ਵੀ ਆਪਾਂ ਬਰੀਡ ਤੇ ਵੀ ਕੰਮ ਕਰਕੇ ਭਰਾਵਾਂ ਨੂੰ ਦਿਖਾ ਦਈਏ ਵੀ ਅਸਲ ਦੇ ਵਿੱਚ ਜੇ ਮੇਨ ਗੱਲ ਕਿੱਥੇ ਆਉਂਦੀ ਹੈ, ਜਿਹੜੇ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਕਰਦੇ ਨੇ, ਆਪਾਂ ਨੂੰ ਪੈਸਿਆਂ ਦੀ ਬਹੁਤ ਲੋੜ ਪੈਂਦੀ ਹੈ, ਕਿਉਂਕਿ ਮੁਨਾਫਾ ਹੁੰਦਾ, ਮੁਨਾਫਾ ਉਹਦੇ ਹੋਣ ਕਰਕੇ ਕੀ ਹੁੰਦਾ, ਖੇਤੀ ਵੀ ਨਾਲ ਨਾਲ ਡੇਅਰੀ ਚਲਾ ਦਿੰਦੀ ਆ। ਜੇ ਦੁੱਧ ਦੇ ਪੈਸੇ ਆਉਂਦੇ ਨੇ, ਰੇਹ ਸਪਰੇਅ ਵੀ ਲਿਆ ਸਕਦੇ ਹਾਂ ਆਪਾਂ, ਉਹ ਚੀਜ਼ਾਂ ਵੀ ਕਰ ਸਕਦੇ ਹਾਂ। ਤਾਂ ਕਰਕੇ ਆਪਾਂ ਪਹਿਲਾਂ ਜ਼ਿਆਦਾ ਪਸ਼ੂ ਵੇਚ ਦਿੰਦੇ ਸੀ, ਆਏ ਸਾਲ 7-8 ਗਾਵਾਂ ਵੇਚ ਦੇਣੀਆਂ, ਉਹ ਵੀ ਚੰਗਾ ਪ੍ਰੋਫਿਟ ਦੇ ਜਾਂਦੀਆਂ ਸੀ। ਦੁੱਧ ਮਤਲਬ ਉਨਾ ਕੁ ਪਾਉਂਦੇ ਸੀ ਆਪਾਂ ਜਿੰਨਾ ਕੁ ਦੁੱਧ ਦਾ ਖਰਚਾ ਡੇਅਰੀ ਦਾ, ਜਿੰਨਾ ਵੀ ਖਰਚਾ ਫੀਡ ਦਾ ਉਹ ਨਿਕਲ ਜਾਂਦਾ। ਦੁੱਧ ਆਪਾਂ ਹੁਣ ਵੀ ਕੁਆਂਟਲ ਤੋਂ ਥੱਲੇ ਥੱਲੇ ਦੁੱਧ ਪਾਉਣੇ ਹੁੰਦੇ ਆ, ਕਿਉਂਕਿ ਜਿਹੜੀ ਫੀਡ ਆਉਂਦੀ ਆ, ਫੀਡ ਦਾ ਖਰਚਾ ਆਪੇ ਕੱਢੀ ਜਾਂਦੀ ਆ, ਹੁੰਦਾ ਬੰਦੇ ਦਾ ਖਰਚਾ ਕੱਢੀ ਜਾਂਦੀਆਂ। ਜਿਹੜੇ ਪਸ਼ੂ ਸਾਲ ਦੇ ਵਿੱਚ 8-10 ਪਸ਼ੂ ਵਿਕਦੇ ਨੇ, ਉਹ ਆਪਾਂ ਨੂੰ ਪ੍ਰੋਫਿਟ ਹੋ ਜਾਂਦਾ। ਪਰ ਹੁਣ ਨਾਲ ਨਾਲ ਵੱਛੇ ਵੀ ਬਹੁਤ ਜ਼ਿਆਦਾ ਟੌਪ ਦੇ ਤਿਆਰ ਕਰਾਂਗੇ, ਤਾਂ ਇੱਕ ਛੋਟਾ ਡੇਅਰੀ ਫਾਰਮ ਨਾਲ ਦੇ ਹੋਣ ਦੇ ਨਾਤੇ ਆਪਾਂ ਬਹੁਤ ਚੰਗੀ ਬਰੀਡ ਜਿਹੜੀ ਪੈਦਾ ਕਰਕੇ ਦਿਖਾਵਾਂਗੇ ਆਪਾਂ। ਤੇ ਇਹੀ ਐਂਡ ਤੇ ਮੈਂ ਫਿਰ ਬੇਨਤੀ ਕਰੂੰਗਾ ਵੀ ਛੋਟੇ ਤੋਂ ਕੰਮ ਸਟਾਰਟ ਕਰੋ, ਜ਼ਿਆਦਾ ਪਿਓਰ ਗਾਂ ਨਾ ਲਓ, ਸੀਮਨ ਲਾ ਕੇ ਆਪਦੀ ਬਰੀਡ ਤਿਆਰ ਕਰੋ, ਬਰੀਡ ਤੇ ਪੈਸਾ ਕਦੇ ਨਾ ਲਾਓ। ਹੁਣ ਜਿਹੜੇ ਬੰਦੇ ਨੇ 3 ਲੱਖ ਦੀ ਗਾਂ ਲਿਆਂਦੀ, 3 ਲੱਖ ਦੀ ਮੱਝ ਲਿਆਂਦੀ, ਉਹ ਉਹਦੇ 'ਚ ਉਹਦਾ ਕੋਈ ਯੋਗਦਾਨ ਨਹੀਂ ਆ, ਉਹ ਤਾਂ ਜਿਹੜੇ ਉਹਨੂੰ ਤਿਆਰ ਕਰਕੇ ਦੇਤੀ ਉਹ ਤਾਂ ਯੋਗਦਾਨ ਹੈ, ਉਹ ਬਰੀਡਰ ਅਖਵਾਉਣ ਦੇ ਲਾਇਕ ਨਹੀਂ ਆ। ਬਰੀਡਰ ਉਹ ਹੁੰਦਾ ਬੰਦਾ, ਸਿਲੈਕਸ਼ਨ ਮੇਨ ਆ, ਬੁੱਲ ਸਿਲੈਕਟ ਕਰਨਾ, ਭਾਵੇਂ ਫਸਲਾਂ ਦੇ ਵਿੱਚ ਹੈ ਭਾਵੇਂ ਪਸ਼ੂਆਂ ਦੇ ਵਿੱਚ ਹੈ। ਜੇ ਤੁਹਾਡੀ ਸਿਲੈਕਸ਼ਨ ਚੰਗੀ ਹੈ ਤਾਂ ਤੁਸੀਂ ਬਰੀਡ ਬਹੁਤ ਛੇਤੀ ਤਿਆਰ ਕਰ ਸਕਦੇ ਹੋ। ਅੱਜ ਕੱਲ੍ਹ ਤਾਂ ਗਾਵਾਂ ਦੇ ਵਿੱਚ ਸਾਰੇ ਪੀਟੀ ਬੁੱਲ ਨੇ, ਸੈਕਸਡ ਸੀਮਨ ਉਹ ਬੁੱਲ ਦਾ ਬਣਦਾ ਜਿਹੜੇ ਬੁੱਲ ਦੀਆਂ ਧੀਆਂ ਨੇ ਦੁੱਧ ਕੱਢਤਾ, ਕਿਉਂਕਿ ਸੈਕਸਡ ਵੱਛੀ ਵਾਲਾ ਸੀਮਨ ਹੁੰਦਾ ਮਹਿੰਗਾ। ਕੋਈ ਵੀ ਕੰਪਨੀ ਉਸ ਬੁੱਲ ਦਾ ਸੈਕਸਡ ਬਣਾਉਂਦੀ ਹੈ ਜਿਹੜੀਆਂ ਧੀਆਂ ਨੇ ਦੁੱਧ ਕੱਢਿਆ ਹੁੰਦਾ। ਜਿੰਨੇ ਵੀ ਸੈਕਸਡ ਬੁੱਲ ਹੁੰਦੇ ਨੇ ਸਾਰੇ ਪੀਟੀ ਹੁੰਦੇ ਨੇ, ਉਹਨਾਂ ਦੀ ਪ੍ਰੋਜਨੀ ਟੈਸਟ ਹੋਈ ਹੁੰਦੀ ਹੈ, ਧੀਆਂ ਟੈਸਟ ਹੋਈਆਂ ਹੁੰਦੀਆਂ। ਤਾਂ ਕਰਕੇ ਤੁਸੀਂ ਗਾਵਾਂ ਦੇ ਵਿੱਚ ਤਾਂ ਬਹੁਤ ਛੇਤੀ ਬਰੀਡ ਤਿਆਰ ਕਰ ਸਕਦੇ ਹੋ। ਚੱਲ ਮੱਝਾਂ ਦੇ ਵਿੱਚ ਬਹੁਤ ਘੱਟ ਆਪਾਂ ਨੂੰ ਸੈਕਸਡ ਸੀਮਨ ਮਿਲਦਾ ਚੰਗੇ ਬੁੱਲਾਂ ਦਾ। ABS ਦੇ ਬਾਹੂਬਲੀ ਵਰਗੇ ਮੱਝਾਂ 'ਚ ਵੀ ਹੈਗੇ ਨੇ, ਜਿਵੇਂ ਰੇਦੂ ਸੀ, ਰੇਦੂ ਡੈਥ ਹੋ ਗਈ, ਆਪਣੇ ਕੋਲ ਰੇਦੂ ਦੇ ਰਿਜ਼ਲਟ ਵੀ ਆਏ ਹੋਏ ਸੀਗੇ। ਤੇ ਤਾਂ ਕਰਕੇ ਕਹਿਣਾ ਵੀ ABS ਨੂੰ ਯੂਜ਼ ਕਰੋ, ਛੋਟੇ ਲੈਵਲ ਤੋਂ ਕੰਮ ਸਟਾਰਟ ਕਰੋ, ਹੌਲੀ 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 ਪੌੜੀ ਦਰ ਪੌੜੀ ਤੁਸੀਂ ਚੰਗਾ ਮੁਨਾਫਾ ਵੀ ਕਮਾਓਗੇ, ਚੰਗੀ ਬਰੀਡ ਵੀ ਆਪਣੇ ਘਰੇ ਜਿਹੜੀ ਉਹ ਤਿਆਰ ਕਰ ਲਓਗੇ। ਤੇ ਬਰੀਡ ਤੇ ਕਦੇ ਪੈਸਾ ਨਾ ਖਰਚੋ। ਮੇਰੀ ਵਾਰ-ਵਾਰ ਮੈਂ ਕਿਉਂ ਗੱਲ ਰਿਪੀਟ ਕਰਦਾ, ਭਰਾ 2-2 ਲੱਖ 2.5 ਲੱਖ ਰੁਪਈਆ ਖਰਚ ਦਿੰਦੇ ਨੇ, ਫਿਰ ਨੁਕਸਾਨ ਹੁੰਦਾ, ਫਿਰ ਡੇਅਰੀ ਫਾਰਮਾਂ ਦੇ ਵਿੱਚੋਂ ਘਾਟੇ ਪੈਂਦੇ ਨੇ। ਛੋਟੇ ਲੈਵਲ ਤੋਂ ਕੰਮ ਸਟਾਰਟ ਕਰ ਲਓ। ਆਪਾਂ ਜਿਵੇਂ ਸਾਰਾ ਡੇਅਰੀ ਫਾਰਮ ਆ, ਇਹ ਚਾਰ ਗਾਈਆਂ ਆਪਾਂ ਇਹਦੇ ਤੋਂ ਵੇਚਤੀਆਂ, ਦੋ ਤਾਂ ਜਿਹੜੀਆਂ ਬਾਹਰੇ ਖੜੀਆਂ ਉਹ ਵੇਚਤੀਆਂ ਸੀਗੀਆਂ, ਦੋ ਹੋਰ ਸੀਗੀਆਂ ਉਹ ਵੀ ਵੇਚਤੀਆਂ। ਇੱਕ ਬਾਹਰ ਵੱਛੀ ਮੈਂ ਕਲਿੱਪ ਲਾਉਂਗਾ, ਉਹ ਵੀ ਵੱਛੀ ਆਪਾਂ ਘਰੇ ਰੱਖਣੀ ਆ, ਮਗਰ ਉਹਦੇ ਬਹੁਤ ਜ਼ਿਆਦਾ ਟੌਪ ਦੀ ਵੱਛੀ ਹੈ, ਉਹ ਜਰਸੀ ਦੇ ਵਿੱਚ ਹੈ। ਤਾਂ ਤੁਸੀਂ ਜਿੰਨੀਆਂ ਗਾਈਆਂ ਖੜੀਆਂ ਸਾਰੀਆਂ ਕੋਈ ਰਿਪੀਟ ਸੀ, ਕੋਈ ਫੜੀ ਹੋਈ ਸੀ। ਤਾਂ ਇਸ ਟਾਈਮ ਤਿੰਨ ਚਾਰ ਗਾਈਆਂ ਸੈਕਸਡ ਸੀਮਨਾਂ ਤੋਂ ਗੱਭਣ ਨੇ। ਅਗਲੇ ਆਹ 3-4 ਮਹੀਨਿਆਂ ਦੇ ਵਿੱਚ ਵਿੱਚ ਆਪਣੇ ਕੋਲੇ ਅਗਲੇ ਮੂਹਰੇ ਦੋ ਤਿੰਨ ਵੱਛੀਆਂ ਹੋਰ ਆ ਜਾਣੀਆਂ, ਦੋ ਤਿੰਨ ਵੱਛੀਆਂ ਇਹ ਹੋ ਗਈਆਂ। ਤਾਂ ਆਹ ਇੱਕ ਸੀਮਨ ਆਪਾਂ HF ਦੇ ਗਿਰ ਲਵਾਇਆ ਸੀ, ਮੈਨੂੰ ਗਿਰ ਥੋੜ੍ਹੀ ਜਿਹੀ ਚੰਗੀ ਲੱਗਦੀ ਸੀ। ਗਿਰ ਇੱਥੋਂ ਆਪਣੇ ਗਾਂ ਜ਼ਿਆਦਾ ਮਹਿੰਗੇ ਪੈਸੇ ਮੰਗਦੇ ਸੀ, ਆਪਾਂ HF ਦੇ ਗਿਰ ਲਵਾ ਕੇ ਆਹ ਵੱਛੀ ਪੈਦਾ ਕਰ ਲਈ ਸੀ। ਤਾਂ ਇਸ ਬਾਰੇ ਤੇ ਹੁਣ ਸੈਕਸਡ ਸੀਮਨ ਲਵਾਉਣਾ ਗਿਰ ਦਾ। ਤੁਸੀਂ ਦੇਖ ਸਕਦੇ ਹੋ ਵੀ ਇਹ ਹੈਗਾ ਸੀ ਜੀ 10039 ਬੁੱਲ ਆ ਇੱਕ ਸੈਗ ਦਾ ਗਿਰ, 10039 ਦੀ ਵੱਛੀ ਆ ਇਹ, ਉਹ ਗਾਂ ਦੇ ਵਿੱਚੋਂ ਆਈ ਹੋਈ HF ਚੋਂ। ਤੇ ਤੁਸੀਂ ਦੇਖੋਗੇ ਫਿਰ ਵੀ HF ਚੋਂ ਵੀ ਕਿੰਨੀ ਜ਼ਿਆਦੇ ਮਤਲਬ ਗਿਰ ਦਿੱਤਾ। ਇਹੋ ਜਿਹੇ ਡੋਮੀਨੈਂਟ ਬੁੱਲ ਹੁੰਦੇ ਨੇ ਵੀ HF ਡੱਬੀ ਚੋਂ ਆ ਕੇ ਤੁਸੀਂ ਲਾ ਲਓ ਵੀ ਇਹਦਾ ਰੰਗ ਵੀ ਗਿਰ ਵਾਲਾ, ਚਿਤਲੀ ਵੀ, ਕੰਨ ਵੀ ਵੱਡਾ। ਤਾਂ ਜਦੋਂ ਇਹਦੇ ਆਪਾਂ ਜਿਵੇਂ ਜਿਵੇਂ ਸੀਮਨ ਲਵਾਈ ਜਾਵਾਂਗੇ ਇਹਨੂੰ ਪਿਓਰ ਕਰ ਲਾਂਗੇ, ਕਿਉਂਕਿ ਆਪਾਂ ਆਮ ਉਧਰ ਦੁੱਧ ਪੀਣ ਵਾਸਤੇ ਰੱਖਾਂਗੇ, ਦੁੱਧ ਥੋੜ੍ਹਾ ਸੰਘਣਾ ਹੁੰਦਾ, HF ਦਾ ਥੋੜ੍ਹਾ ਪਤਲਾ।
ਦੇਖ ਸਕਦੇ ਹੋ ਜੀ, ਇਹ ਜਰਸੀ ਗਾਂ ਆਪਣੀ, ਤੇ ਇਹ ਚਾਰ ਦੰਦ ਵਹਿੜ ਹੈ ਜੀ, ਇਹ ਸੂਈ ਹੋਈ ਹੈ ਤੇ ਦੁੱਧ ਵੀ ਆਪਾਂ ਨੂੰ ਇਹ ਦੇ ਰਹੀ ਆ, 15 ਕੁ ਲੀਟਰ ਦੁੱਧ ਹੈ ਤੇ ਹੁਣ ਇਹ ਚੋਈ ਹੋਈ ਹੈ ਤੇ ਲੇਵੇ ਦੀ ਗਾਂ ਬਹੁਤ ਜ਼ਿਆਦਾ ਟਾਈਟ ਹੈ, ਤੁਸੀਂ ਦੇਖ ਸਕਦੇ ਹੋਗਾ। ਥਣ ਥੁਣ ਵੀ ਪੂਰਾ ਮੁੱਠੀ ਵਾਲਾ ਥਣ ਲੱਗਿਆ ਜੀ। ਤੇ ਇਹ ਆਪਾਂ ਵੱਛੀ ਲੈ ਕੇ ਆਂਦੀ ਸੀ, 13,000 ਦੀ ਵੱਛੀ ਲਿਆਂਦੀ ਸੀ ਆਪਾਂ। ਇਹ ਸਾਲ ਦੇ ਵਿੱਚ ਵਿੱਚ ਆਪਣੇ ਕੋਲੇ ਸੂ ਪਈ ਆ ਇਹ। ਤੇ ਆਹ ਮਗਰ ਆਪਾਂ ਸੈਕਸਡ ਸੀਮਨ ਲਾਇਆ ਸੀ ਜੀ ਡੈਨਮਾਰਕ ਦਾ, 4138 ਬੁੱਲ ਹੈ। ਤੇ ਤੁਸੀਂ ਇਹਦੀ ਕੁਆਲਿਟੀ ਦੇਖੋ ਬੱਚੇ ਦੀ, ਫੇਸ ਕੁਆਲਿਟੀ ਜਰਸੀ ਦੇ ਵਿੱਚ। ਸਿਰਫ ਸੀਮਨ ਦੇ ਸਿਰ ਤੇ ਤੁਸੀਂ ਦੇਖੋ ਕਿੰਨੀ ਟੌਪ ਦੀ ਵੱਛੀ ਆਈ ਆ। ਤੇ ਫੇਸ ਤਾਂ ਬਹੁਤ ਹੀ ਜ਼ਿਆਦਾ ਕੁਆਲਿਟੀ ਤੇ ਝੋਲੀ ਵੱਛੀ ਦੀ ਬਹੁਤ ਜ਼ਿਆਦਾ ਝੋਲੀ, ਚਾਰ ਥਣ ਨੇ ਬਰਾਬਰ ਇੱਕੋ ਜਿਹੇ ਵੱਛੀ ਦੇ। ਤੇ ਐਦਾਂ ਆਪਾਂ ਨਾਰਮਲ ਗਾਵਾਂ ਤੇ ਵੀ ਸੀਮਨ ਲਾ ਕੇ ਆਪਣੀ ਜਿਹੜੀ ਬਰੀਡ ਆ ਉਹ ਤਿਆਰ ਕਰ ਸਕਦੇ ਆ। ਤੇ ਆਹ ਦੇਖੋ ਤੁਸੀਂ ਵੱਛੀ, ਵੱਛੀ ਵੀ ਬਹੁਤ ਜ਼ਿਆਦਾ ਚੰਗੀ ਹੈ। ਬਾਕੀ ਜੇ ਕਿਸੇ ਭਰਾ ਦਾ ਕੋਈ ਸਵਾਲ ਆ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਜਾਂ ਕਿਹੜੇ ਆਪਾਂ ਟੌਪਿਕ ਤੇ ਵੀਡੀਓ ਬਣਾਈਏ। ਤੇ ਬਾਕੀ ਆਪਣਾ YouTube channel ਆਈ ਸਬਸਕ੍ਰਾਈਬ ਕਰਿਓ ਤੇ Facebook page ਨੂੰ ਲਾਈਕ ਤੇ ਫੋਲੋ ਕਰਿਓ। ਤੇ ਬਾਕੀ ਤੁਸੀਂ ਮਗਰ ਗਾਈਆਂ ਆਪਣੇ ਦੇਖ ਸਕਦੇ ਆ। ਆਪਾਂ ਇੱਕ ਦੋ ਗਾਈਆਂ, ਇੱਕ ਗਾਂ ਹੋਰ ਵੇਚਣੀ, ਉਹਦੀ ਵੀਡੀਓ ਪਾਵਾਂਗੇ। ਉਹ ਗਾਂ ਬਹੁਤ ਜ਼ਿਆਦਾ ਜਰਸੀ ਦੇ ਵਿੱਚ ਚੰਗੀ ਹੈ। ਤੇ ਬਾਕੀ ਹੋਰ ਰਿਪੀਟ ਜਦੋਂ ਲੈ ਕੇ ਆਂਦੀ ਆਪਾਂ, ਰਿਪੀਟ ਗਾਈਆਂ ਲਿਆਉਣੀਆਂ ਜਗਰਾਉਂ ਤੋਂ ਲੈ ਕੇ ਆਵਾਂਗੇ। ਵੱਛੀ ਮਿਲ ਜੇ ਭਾਵੇਂ ਕੋਈ ਗਾਂ ਮਿਲ ਜੇ, ਲਿਆਵਾਂਗੇ ਆਪਾਂ ਸਸਤੀਆਂ ਹੀ, ਦੱਸਾਂਗੇ ਵੀ ਕਿੰਨੇ ਕਿੰਨੇ ਦੇ ਲਿਆਂਦੀਆਂ ਤੇ ਕਿਵੇਂ ਕਿਵੇਂ ਆਪਾਂ ਉਹਨੂੰ ਗੱਭਣ ਕਰਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।